ਸੋਧ ਕੀਤੀ ਗਈ ਹੈ ਤਾਂ ਤੁਸੀਂ ਦੇਖੋ ਕਿ ਕਾਫੀ ਮੁਸ਼ਕਲਾਂ ਆਈਆਂ, ਪਰੇਸ਼ਾਨੀਆਂ ਆਈਆਂ ਬੱਚਿਆਂ ਨੂੰ ਲੈ ਕੇ, ਕਿਉਂਕਿ ਬੱਚਿਆਂ ਦੇ ਖਿਲਾਫ ਜਿਹੜੇ ਜੁਰਮ ਹੈਗੇ ਨੇ ਉਹ ਵੱਧਦੇ ਹੀ ਜਾ ਰਹੇ ਨੇ। ਕਿ ਕੋਈ ਕਿਡਨੈਪ ਕਰਕੇ, ਜਿਸ ਤਰ੍ਹਾਂ ਤੁਸੀਂ ਇਹ ਦੱਸਿਆ DNA ਵਾਲਾ ਚੱਲ ਰਿਹਾ, ਇਹਦੇ ਵਿੱਚ ਕੋਈ ਪਤਾ ਨਹੀਂ ਕਿਤੋਂ ਕਿਤੋਂ ਬੱਚੇ ਜਿਹੜੇ ਖਰੀਦੇ ਜਾਂਦੇ ਆ, ਉਹਨਾਂ ਨੂੰ ਫਿਰ ਬੈਗਿੰਗ ਜਿਹੜਾ ਉਹਦੇ ਵਾਸਤੇ ਲਗਾ ਦਿੱਤਾ ਜਾਂਦਾ। ਸਰਕਾਰ ਦੀ ਜਿਹੜੀ ਇੱਕ ਸੋਵਰਨ ਫੰਕਸ਼ਨ ਹੈਗਾ ਸੰਵਿਧਾਨ ਦੇ ਵਿੱਚ ਕਿ ਤੁਸੀਂ 6 ਤੋਂ 14 ਸਾਲ ਦੇ ਅੰਦਰ ਅੰਦਰ ਜਿਹੜੀ ਹੈਗੀ ਆ ਹਰ ਬੱਚੇ ਨੂੰ ਤੁਸੀਂ ਐਜੂਕੇਸ਼ਨ ਦੇਣੀ ਹੈ, ਉਹਦਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਐਜੂਕੇਸ਼ਨ। ਦਹਾਕਿਆਂ ਤੋਂ ਇਹ ਕੰਮ ਚੱਲਿਆ ਆ ਰਿਹਾ, ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਕਿੱਥੋਂ ਬੱਚਾ ਆਇਆ, ਕਿੱਥੋਂ ਉਹਨੂੰ ਕਿਡਨੈਪ ਕੀਤਾ ਗਿਆ, ਭਾਵੇਂ ਉਹ ਉਹਨਾਂ ਦਾ ਹੈਗਾ ਕਿ ਕਿਉਂਕਿ ਉਹਨੂੰ ਸ਼ੋਅ ਕਰਦੇ ਨੇ। ਜਿਹੜਾ DNA ਆ, DNA ਦਾ ਜਿਹੜਾ ਸਟੈਪ ਹੈਗਾ ਉਹ ਸਭ ਘੱਟੋ ਘੱਟ ਇਹ ਤਾਂ ਦੱਸੇਗਾ ਨਾ ਕਿ ਉਹ ਜਿਹੜਾ ਐਕਚੁਅਲੀ 'ਚ ਉਹਦੀ ਮਾਂ ਹੈਗੀ ਹੈ ਕਿ ਨਹੀਂ ਹੈਗੀ, ਐਕਚੁਅਲੀ 'ਚ ਉਹਦਾ ਪਿਓ ਹੈਗਾ ਕਿ ਨਹੀਂ ਹੈਗਾ। ਉੱਥੋਂ ਇਹ ਸਾਬਤ ਹੋ ਜਾਏਗਾ ਕਿ ਇਹ ਬੱਚਾ ਜਿਹੜਾ ਹੈ ਚੁੱਕਿਆ ਗਿਆ। ਹੁਣ ਇਹੋ ਜਿਹੇ ਕੇਸਿਸ ਆਉਂਦੇ ਨੇ ਕਿ ਜਿੱਥੇ ਮਾਂ ਪਿਓ ਆਪ ਹੀ ਬੱਚਿਆਂ ਨੂੰ ਮਾਰ ਦਿੰਦੇ, ਉਹ ਕਹਿੰਦੇ ਅਸੀਂ ਪਾਲ ਨਹੀਂ ਸਕਦੇ। ਬਕਟ ਵਾਲੇ ਕੇਸ ਦੇ ਵਿੱਚ ਤੇ FIR ਵੀ ਦਰਜ ਹੋ ਗਈ, ਪਰ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਹਿਊਮਨ ਰਾਈਟਸ ਦਾ ਵੀ ਆਰਡਰ ਹੈ, ਚਾਈਲਡ ਰਾਈਟ ਕਮਿਸ਼ਨ ਦਾ ਵੀ ਆਰਡਰ ਹੈ, ਤੇ ਸਾਡੇ ਅੱਖਾਂ ਦੇ ਸਾਹਮਣੇ ਸਿਗਨਲਸ ਤੇ ਇਸ ਚੀਜ਼ਾਂ ਹੋ ਰਹੀਆਂ, ਪੁਲਿਸ ਵੀ ਜਿਹੜੀ ਹੈ ਚੁੱਪ ਕਰਕੇ ਬੈਠੀ ਹੈ, ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਤੇ ਜਿਹੜੀਆਂ ਚਾਰ ਪੋਸਟਾਂ ਡਾਕਟਰਾਂ ਦੀਆਂ ਜਿਹੜੀਆਂ ਉੱਥੇ ਹਜੇ ਵੀ ਵੇਕੈਂਟ ਨੇ, ਤੇ ਜਿਹਦੇ ਕਰਕੇ ਐਮਰਜੈਂਸੀ ਸੇਵਾਵਾਂ ਠੱਪ ਨੇ, ਬਾਥਰੂਮਾਂ ਦਾ ਬੁਰਾ ਹਾਲ ਹੈ, ਕਿਉਂਕਿ ਜਿਹੜਾ ਬੰਦਾ ਦਿਹਾੜੀ 'ਚ ਕਮਾਉਂਦਾ 200, 300, 400, ਉਹ ਵੱਡੇ ਵੱਡੇ ਹਸਪਤਾਲਾਂ ਨੂੰ ਅਫੋਰਡ ਕਿੱਥੋਂ ਕਰੇਗਾ? ਦੂਜੀ ਗੱਲ ਮੈਂ ਕਰਾਂ ਮਸ਼ੀਨਾਂ ਦੀਆਂ, ਉਹ ਮਾਨਯੋਗ ਅਦਾਲਤ ਨੇ ਬਿਲਕੁਲ ਸਪਸ਼ਟ ਕਿਹਾ ਕਿ ਭਾਵੇਂ ਜੋ ਮਰਜ਼ੀ ਹੋਵੇ, ਜਿੰਨੇ ਮਰਜ਼ੀ ਕਰੋੜ ਲੱਗਣ, ਵਟਐਵਰ, ਤੁਹਾਨੂੰ you have to spend.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਮਸਲੇ ਕਈ ਹੁੰਦੇ ਨੇ, ਮਾਮਲੇ ਕਈ ਹੁੰਦੇ ਨੇ, ਪਰ ਹਰ ਮਸਲਾ ਜਿਹੜਾ ਖਾਸ ਕਰਕੇ ਜਨਤਾ ਦੇ ਨਾਲ ਰਿਲੇਟਡ ਹੋਵੇ, ਪਬਲਿਕ ਇੰਟਰਸਟ ਦਾ ਹੋਵੇ, ਤੇ ਉੱਥੇ ਜਦੋਂ ਮਸਲੇ ਸਰਕਾਰਾਂ ਤੋਂ ਹੱਲ ਨਹੀਂ ਹੁੰਦੇ, ਜਦੋਂ ਅਧਿਕਾਰੀਆਂ ਤੋਂ ਹੱਲ ਨਹੀਂ ਹੁੰਦੇ, ਜਦੋਂ ਅਥਾਰਟੀਜ਼ ਤੋਂ ਹੱਲ ਨਹੀਂ ਹੁੰਦੇ, ਤਾਂ ਫਿਰ ਉਹਨਾਂ ਦੀ ਆਵਾਜ਼, ਉਹਨਾਂ ਦੀ ਗੂੰਜ ਜਿਹੜੀ ਸੁਣਾਈ ਦਿੰਦੀ ਹੈ, ਉਹ ਕੋਰਟਾਂ 'ਚ ਸੁਣਾਈ ਦਿੰਦੀ ਹੈ। PIL ਇੱਕ ਸ਼ਬਦ ਹੈਗਾ, ਪਬਲਿਕ ਇੰਟਰਸਟ ਲਿਟੀਗੇਸ਼ਨ। ਫਿਰ PIL ਮਤਲਬ ਕਿ ਜਨਹਿਤ ਯਾਚਿਕਾਵਾਂ ਜਿਹੜੀਆਂ ਨੇ ਉਹ ਪਾਈਆਂ ਜਾਂਦੀਆਂ ਨੇ ਕੋਰਟਾਂ ਦੇ ਵਿੱਚ, ਔਰ ਉਹ ਪਾਉਣ ਵਾਲੇ ਕੌਣ ਹੁੰਦੇ ਨੇ? ਡੈਫੀਨਿਟਲੀ ਵਕੀਲ ਹੁੰਦੇ ਨੇ। ਉਹ ਪਬਲਿਕ ਇੰਟਰਸਟ ਦੇ ਇਸ਼ੂਜ਼ ਨੂੰ ਲੈ ਕੇ, ਡਿਫਰੈਂਟ ਇਸ਼ੂਜ਼ ਨੂੰ ਲੈ ਕੇ, ਜਿਹੜੇ ਕਿ ਬਹੁਤ ਟਾਈਮ ਤੱਕ ਸਮਾਜ ਦੇ ਵਿੱਚ ਜਾਂ ਸੂਬਿਆਂ ਦੇ ਵਿੱਚ, ਦੇਸ਼ਾਂ ਦੇ ਵਿੱਚ ਘੁੰਮ ਫਿਰ ਤਾਂ ਰਹੇ ਹੁੰਦੇ ਨੇ, ਪਰ ਉਹ ਮਸਲੇ ਨਾ ਤਾਂ ਸਰਕਾਰਾਂ ਹੱਲ ਕਰਦੀਆਂ, ਨਾ ਅਧਿਕਾਰੀ ਹੱਲ ਕਰਦੇ ਆ, ਨਾ ਕਿਸੇ ਹੋਰ ਅਥਾਰਟੀਜ਼ ਜਿਹੜੇ ਡੀਲਿੰਗ ਹੈਂਡ ਨੇ ਉਹਨਾਂ ਦੀ ਕੋਈ ਸਾਰ ਲੈਂਦੇ ਆ। ਉੱਥੇ ਫਿਰ PIL ਪਾਈ ਜਾਂਦੀ ਹੈ, ਜਨ ਹਿੱਤ ਯਾਚਿਕਾ ਕੋਰਟਾਂ ਦੇ ਵਿੱਚ ਪਾਈ ਜਾਂਦੀ ਹੈ, ਔਰ ਕੋਈ ਡਾਇਰੈਕਸ਼ਨਸ, ਕੋਈ ਤਰੀਕੇ ਦੀਆਂ ਚੀਜ਼ਾਂ ਪਾਸ ਹੁੰਦੀਆਂ, ਕਿਉਂਕਿ ਉਹਦੇ ਵਿੱਚ ਜ਼ਿਆਦਾਤਰ ਜਿਹੜੀ ਪਾਰਟੀਆਂ ਨੇ ਉਹ ਅਧਿਕਾਰੀ ਜਾਂ ਫਿਰ ਜਿਹੜੇ ਚਲਾ ਰਹੇ ਹੁੰਦੇ ਡਿਪਾਰਟਮੈਂਟਸ ਨੂੰ, ਵਿਭਾਗਾਂ ਨੂੰ ਚਲਾ ਰਹੇ ਹੁੰਦੇ ਆ ਜਾਂ ਸਰਕਾਰ ਹੁੰਦੀ ਹੈ, ਉਹਨਾਂ ਨੂੰ ਬਣਨਾ ਪੈਂਦਾ, ਜਵਾਬਦੇਹੀ ਉਹਨਾਂ ਦੀ ਬਣ ਜਾਂਦੀ ਹੈ ਤੇ ਉਹਦੇ ਵਿੱਚ ਆ ਕੇ ਕਈ ਵਾਰੀ ਉਹਨਾਂ ਨੂੰ ਫਿਰ ਉਹਨਾਂ ਆਰਡਰਸ ਨੂੰ ਜਿਹੜਾ ਕਿ ਅਦਾਲਤਾਂ ਨੇ ਦਿੱਤੇ ਹੁੰਦੇ ਆ ਜਾਂ ਡਾਇਰੈਕਸ਼ਨਸ ਦਿੱਤੀਆਂ ਹੁੰਦੀਆਂ, ਆਦੇਸ਼ ਜਾਰੀ ਕੀਤੇ ਹੁੰਦੇ, ਉਹਨਾਂ ਨੂੰ ਇੰਪਲੀਮੈਂਟ ਵੀ ਕਰਨਾ ਪੈਂਦਾ ਹੈ। ਐਸੀ ਕੜੀ ਦੇ ਵਿੱਚ ਅੱਜ ਕੱਲ੍ਹ ਜਿਹੜਾ ਮੇਨ ਇੱਕ ਬਹੁਤ ਹੀ ਵੱਡਾ ਇੱਕ ਮੁਹਿੰਮ ਚੱਲ ਪਈ ਹੈ, ਖਾਸ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਤੇ ਪਿਛਲੇ ਦਿਨੀ ਜਿਹੜੇ Beggars ਸੀਗੇ, ਮੰਗਤੇ ਚੌਂਕਾਂ ਤੇ ਤੁਹਾਨੂੰ ਦਿਸ ਜਾਂਦੇ ਹੈ ਜਦੋਂ ਤੁਸੀਂ ਜਾ ਰਹੇ ਹੁੰਦੇ ਹੋ ਬਾਹਰ, ਜਦੋਂ ਲਾਈਟ ਤੇ ਖੜੇ ਹੁੰਦੇ ਹੋ ਤੇ ਤੁਹਾਨੂੰ ਮੰਗਤੇ ਦਿਸਦੇ ਆ। ਉਹਨਾਂ ਨੇ ਬੱਚੇ ਚੁੱਕੇ ਹੁੰਦੇ ਆ ਤੇ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਮੰਗਤਿਆਂ ਨੂੰ ਚੌਂਕਾਂ ਤੋਂ ਹਟਾਵਾਂਗੇ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਫੜਾਂ ਫੜਾਈਆਂ ਹੋਈਆਂ ਬਹੁਤ ਸਾਰੀਆਂ, ਪਿੱਛੇ ਲਗਾਤਾਰ ਮੁਹਿੰਮ ਚੱਲ ਰਹੀ ਹੈ ਔਰ ਜਿਹੜੇ ਬੱਚੇ ਚੁੱਕੇ ਹੋਏ ਨੇ ਉਹਨਾਂ ਦਾ ਦੇਖਾਂਗੇ ਕਿ ਉਹ ਬੱਚੇ ਉਹਨਾਂ ਦੇ ਨੇ ਜਾਂ ਉਹ ਕਿਤੋਂ ਹੋਰ ਹੋਰ ਲੈ ਕੇ ਆਏ ਨੇ। DNA ਇੱਕ ਸ਼ਬਦ ਹੈਗਾ ਜਿਹੜਾ ਕਿ ਜੈਨੇਟਿਕ ਤਰੀਕੇ ਦੇ ਨਾਲ ਬੱਚੇ ਔਰ ਮਾਂ ਬਾਪ ਨੂੰ ਜਿਹੜਾ ਹੈ ਉਹ ਉਹਨਾਂ 'ਚ ਸੰਬੰਧ ਬਣਾਉਂਦਾ ਹੈ ਕਿ ਇਹ ਬੱਚਾ ਉਸੇ ਦਾ ਹੈ ਕਿ ਨਹੀਂ, ਜਿਹਨੂੰ ਜੀਨਸ ਕਹਿੰਦੇ ਆਪਾਂ। ਉਹਨਾਂ ਜੀਨਸ ਨੂੰ ਲੈ ਕੇ ਟੈਸਟ ਕਹਿੰਦੇ ਕਰਵਾਵਾਂਗੇ। ਜੇ ਉਹ ਬੱਚੇ ਉਹਨਾਂ ਦੇ ਨਹੀਂ ਹੋਣਗੇ ਤਾਂ ਉਹ ਕਿੱਥੋਂ ਆਏ, ਕਿਵੇਂ ਲੈ ਕੇ ਆਏ, ਉਹਦੀ ਪੜਤਾਲ ਕੀਤੀ ਜਾਏਗੀ, ਜਾਂਚ ਪੜਤਾਲ ਕੀਤੀ ਜਾਏਗੀ ਔਰ ਦੂਸਰੇ ਪਾਸੇ ਜੇ ਉਹਨਾਂ ਦੇ ਹੋਏ ਤਾਂ ਫਿਰ ਉਹਨਾਂ ਨੂੰ ਵਾਪਸ ਵੀ ਕਰ ਦਿੱਤਾ ਜਾਏਗਾ। ਇਹ ਮੁਹਿੰਮ ਆਲਰੇਡੀ ਚੱਲ ਰਹੀ ਹੈ। ਇਹਦੀ PIL ਪਾਈ ਹੈਗੀ ਹੈ, ਕੰਵਰ ਪਾਹੁਲ ਸਿੰਘ ਸਾਡੇ ਨਾਲ ਹੈਗੇ ਨੇ ਵਕੀਲ ਸਾਹਿਬ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਉਸ ਦੇ ਨਾਲ ਹੀ ਇੱਕ ਮੁੱਦਾ ਹੋਰ, 40% ਡਾਕਟਰਸ ਨਹੀਂ ਨੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਔਰ ਲਗਾਤਾਰ ਜਿਹੜਾ ਮਰੀਜ਼ਾਂ ਦੀ ਤਾਦਾਦ ਵੱਧ ਰਹੀ ਹੈ, ਹਸਪਤਾਲਾਂ ਦੀ ਲੋੜ ਵੀ ਵੱਧ ਰਹੀ ਹੈ, ਕਿਉਂਕਿ ਨਾ ਨਾ ਕਰਦੇ ਕਹਿ ਨਹੀਂ ਸਕਦੇ ਵੀ ਬਿਮਾਰੀਆਂ ਘਟ ਰਹੀਆਂ ਨੇ, ਵਧ ਹੀ ਰਹੀਆਂ ਨੇ ਔਰ ਮਰੀਜ਼ ਵੀ ਵੱਧ ਰਹੇ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਬਿਮਾਰੀਆਂ, ਡਿਫਰੈਂਟ ਜ਼ੁਕਾਮ ਤੋਂ ਲੈ ਕੇ ਵੱਡੀ ਤੋਂ ਵੱਡੀ ਕਿਸੇ ਵੀ ਜਿਹੜੀ ਹੈਗੀ ਹੈ ਨਾਮੁਰਾਦ ਬਿਮਾਰੀ ਦਾ ਨਾਮ ਲਓ, ਉਹ ਅੱਜਕੱਲ੍ਹ ਲੋਕਾਂ ਨੂੰ ਹੋ ਰਹੀ ਹੈ। ਕਾਰਨ ਵਜ੍ਹਾ ਬਹੁਤ ਨੇ, ਉਹਦੇ 'ਚ ਆਪਾਂ ਨਹੀਂ ਜਾਂਦੇ, ਪਰ ਇਲਾਜ ਦੇ ਲਈ ਡਾਕਟਰਸ ਤਾਂ ਚਾਹੀਦੇ ਨੇ ਔਰ ਡਾਕਟਰ 40% ਵੈਕੈਂਸੀਜ਼ ਨਹੀਂ ਹੈਗੀਆਂ, ਘੱਟ ਕਟੌਤੀ ਹੈਗੀ ਹੈ, ਘੱਟ ਹੈਗੇ ਨੇ। ਦੋਨੋਂ ਮਸਲਿਆਂ ਤੇ ਅਸੀਂ ਵੱਖ-ਵੱਖ ਗੱਲ ਕਰਾਂਗੇ। PIL ਮਾਹਿਰ ਕਹਿ ਸਕਦੇ ਹਾਂ ਅੱਜ ਕੱਲ੍ਹ ਤਾਂ ਹੋ ਗਏ ਨੇ ਬਹੁਤ, ਪਿਛਲੇ ਦਿਨੀ ਵੀ PILs ਪਾਈਆਂ ਨੇ ਕੰਵਰ ਪਾਹੁਲ ਸਿੰਘ ਜੀ ਨੇ। ਗੱਲਬਾਤ ਕਰਦੇ ਹਾਂ। ਨਮਸਕਾਰ ਜੀ, ਇੱਕ ਵਾਰ ਫੇਰ ਤੋਂ ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ।
Thank you ਜੀ, thank you ma'am.
Kanwar Pahul ਜੀ, ਪਹਿਲੇ ਤਾਂ ਆਪਾਂ ਨਾ DNA ਵਾਲੀ ਗੱਲ ਕਰ ਲੈਂਦੇ ਹਾਂ। ਪਿਛਲੇ ਦਿਨੀ ਆਪਾਂ ਸੜਕਾਂ ਵੀ ਦੇਖ ਰਹੇ ਹਾਂ, ਵੀਡੀਓਜ਼ ਬਹੁਤ ਆ ਰਹੀਆਂ ਨੇ, ਖਬਰਾਂ ਬਹੁਤ ਨਸ਼ਰ ਹੋ ਰਹੀਆਂ ਨੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ 'ਚ ਹੋਣ, ਚਾਹੇ ਉਹ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੋਣ, ਚਾਹੇ ਉਹ ਵੈਬ ਮੀਡੀਆ 'ਚ ਹੋਣ, ਚਾਹੇ ਟੀਵੀ ਤੇ ਹੋਣ, ਵੀ ਭਿਖਾਰੀਆਂ ਨੂੰ ਸਰਕਾਰ ਫੜ ਫੜ ਕੇ ਅੰਦਰ ਤਾੜ ਰਹੀ ਹੈ ਤੇ ਬੱਚਿਆਂ ਦੇ ਜਿਹੜੇ ਉਹਨਾਂ ਨੇ ਚੁੱਕੇ ਹੋਏ ਨੇ ਉਹਨਾਂ ਦੇ DNA ਕਰਾਏ ਜਾ ਰਹੇ ਨੇ, ਟੈਸਟ ਕਰਾਏ ਜਾ ਰਹੇ ਨੇ, ਜੀਨਸ ਚੈੱਕ ਕੀਤੇ ਜਾ ਰਹੇ ਨੇ ਕਿ ਉਹਨਾਂ ਨਾਲ ਜੈਨੇਟਿਕ ਕਨਫੀਗਰੇਸ਼ਨ ਉਹਨਾਂ ਬੱਚਿਆਂ ਦੀ, ਉਹਨਾਂ ਜਿਹੜੇ ਚੱਕੇ ਹੋਏ ਨੇ ਜਿਸ ਔਰਤ ਨੇ ਜਾਂ ਜਿਸ ਇੱਕ ਟੋਲੇ ਨੇ, ਉਹਨਾਂ ਚੋਂ ਕਿਸੇ ਦਾ ਹੈ ਵੀ ਕਿ ਨਹੀਂ, ਨਹੀਂ ਤੇ ਉੱਤੇ ਕਾਰਵਾਈ ਕਰਨ ਨੂੰ ਤਿਆਰ ਹੈ। ਤੁਹਾਡੀ PIL ਕੀ ਕਹਿੰਦੀ ਹੈ ਔਰ ਉਹਦੇ ਤੇ ਮਤਲਬ ਤੁਸੀਂ ਲੰਬਾ ਚੌੜਾ ਜਿਹੜਾ ਹੈਗਾ ਉਹ ਕੀਤਾ, ਉਹ ਆਪਣਾ ਜਰਾ ਦੱਸੋ ਉਸ 'ਚ।
ਦੇਖੋ ਮੈਮ, ਇੱਕ ਐਕਟ ਹੈਗਾ ਜੁਵੈਨਾਈਲ ਜਸਟਿਸ ਐਕਟ।
ਜੀ।
ਪਹਿਲੇ 2000 ਦੇ ਵਿੱਚ ਇਨੈਕਟ ਹੋਇਆ ਸੀਗਾ ਤੇ ਹੁਣ 2015 ਦੇ ਵਿੱਚ ਉਹਨੂੰ ਸੋਧ ਕੀਤੀ ਗਈ ਸੀ। ਸੋਧ ਕੀਤੀ ਗਈ ਹੈ ਤਾਂ ਤੁਸੀਂ ਦੇਖੋ ਕਿ ਕਾਫੀ ਮੁਸ਼ਕਲਾਂ ਆਈਆਂ, ਪਰੇਸ਼ਾਨੀਆਂ ਆਈਆਂ ਬੱਚਿਆਂ ਨੂੰ ਲੈ ਕੇ, ਕਿਉਂਕਿ ਬੱਚਿਆਂ ਦੇ ਖਿਲਾਫ ਜਿਹੜੇ ਜੁਰਮ ਹੈਗੇ ਨੇ ਉਹ ਵੱਧਦੇ ਹੀ ਜਾ ਰਹੇ ਨੇ।
ਜੀ।
ਕਿਉਂਕਿ ਇਹ ਨਹੀਂ ਹੈਗਾ ਕਿ ਅੱਜ ਇੱਕ ਬੱਚੇ ਦੀ ਇੱਕ ਚਾਈਲਡ ਬੈਗਿੰਗ ਹੀ ਇੱਕ ਜੁਰਮ ਹੈਗਾ, ਚਾਈਲਡ ਲੇਬਰ ਵੀ ਇਹਦੇ ਚ ਆਉਂਦੀ ਹੈ।
ਹਾਂਜੀ।
ਦੂਸਰੀ ਗੱਲ ਹੈਗੀ ਹੈ ਕਿ ਦੋ ਤਰ੍ਹਾਂ ਦੇ ਬੱਚਿਆਂ ਨੂੰ ਇਹ ਕਵਰ ਕਰਦਾ, ਜਿਸ ਤਰ੍ਹਾਂ ਕਿ ਇੱਕ child with conflict with law, ਜਿਹਨੂੰ ਕਿ ਉਹ ਜਿਹਨੇ ਕੋਈ ਜੁਰਮ ਕੀਤਾ, ਕੋਈ ਆਫੈਂਸ ਕੀਤਾ, ਉਹਨੂੰ ਆਪਾਂ ਕਹਿੰਦੇ ਹਾਂ child in conflict with law। ਦੂਜੇ ਇੱਕ ਜਿਹੜੇ ਬੱਚੇ ਆਉਂਦੇ ਜਿਨ੍ਹਾਂ ਜਿਨ੍ਹਾਂ ਦੇ ਬਾਬਤ ਜ਼ਿਆਦਾਤਰ ਲੋਕਾਂ ਨੂੰ ਜਾਂ ਦੁਨੀਆ ਨੂੰ ਪਤਾ ਹੀ ਨਹੀਂ ਹੈਗਾ, ਉਹ ਐਕਟ ਦੇ ਵਿੱਚ ਕਹਿੰਦੇ ਨੇ ਕਿ who needs a care and protection। ਉਹ ਜਿਹੜੇ ਬੱਚੇ ਕਿਹੜੇ ਹੁੰਦੇ ਨੇ, ਉਹਦੇ ਵਿੱਚ ਕਾਫੀ ਕੈਟੇਗਰਾਈਜੇਸ਼ਨ ਜਿਹੜੀਆਂ ਐਕਟ ਦੇ ਵਿੱਚ ਕੀਤੀਆਂ ਗਈਆਂ ਕਿ ਜਿਸ ਤਰ੍ਹਾਂ ਕਿ ਕੋਈ ਕਿਡਨੈਪ ਕਰਕੇ, ਜਿਸ ਤਰ੍ਹਾਂ ਤੁਸੀਂ ਇਹ ਦੱਸਿਆ DNA ਵਾਲਾ ਚੱਲ ਰਿਹਾ, ਇਹਦੇ ਵਿੱਚ ਕੋਈ ਪਤਾ ਨਹੀਂ ਕਿਤੋਂ ਕਿਤੋਂ ਬੱਚੇ ਜਿਹੜੇ ਖਰੀਦੇ ਜਾਂਦੇ ਆ, ਉਹਨਾਂ ਨੂੰ ਫਿਰ ਬੈਗਿੰਗ ਜਿਹੜਾ ਉਹਦੇ ਵਾਸਤੇ ਲਗਾ ਦਿੱਤਾ ਜਾਂਦਾ।
ਜੀ।
ਦੂਸਰੀ ਗੱਲ ਹੈ, ਪਿਛਲੇ ਸਾਲ ਤੁਸੀਂ ਦੇਖਿਆ ਹੋਏਗਾ ਕਿ ਫੈਕਟਰੀ ਦੇ ਵਿੱਚੋਂ 6 ਜਾਂ 700 ਬੱਚਾ ਸ਼ਾਇਦ ਜਿਹੜਾ ਹੈਗਾ ਉਹ ਰਿਕਵਰ ਕੀਤਾ ਗਿਆ ਸੀਗਾ, ਉਹਦੇ ਕੋਲ ਚਾਈਲਡ ਲੇਬਰ ਕਰਾਈ ਜਾਂਦੀ ਹੈ, ਕਿਉਂਕਿ ਨਾਬਾਲਿਗ,
ਨਾਬਾਲਿਗ ਸੀਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਨਾਬਾਲਿਗ ਨੂੰ ਜਿਹੜਾ ਹੈਗਾ ਉਹ ਕੰਮ ਤੇ ਲਾਇਆ ਗਿਆ, ਰੋਜ਼ਗਾਰ ਮਤਲਬ ਉਹਨਾਂ ਨੂੰ ਕੰਮ ਤੇ ਲਾਇਆ ਗਿਆ ਇਸ ਕਰਕੇ
ਚਾਈਲਡ ਫੋਰਸਡ ਲੇਬਰ, ਕਿਉਂਕਿ ਉਹਦੇ ਵਿੱਚ ਬੱਚਿਆਂ ਨੂੰ ਕੀ ਪਤਾ, ਕਿਉਂਕਿ ਬੱਚੇ ਤੇ ਵੀਕਰ ਸੈਕਸ਼ਨ ਆਫ ਸੁਸਾਇਟੀ ਹੈ, ਬੱਚਿਆਂ ਨੂੰ ਤੇ ਕੁਝ ਪਤਾ ਹੀ ਨਹੀਂ ਹੁੰਦਾ, ਉਹ ਨਾਦਾਨ ਹੁੰਦੇ ਨੇ, ਉਹਨਾਂ ਨੂੰ ਲੱਗਦਾ ਕਿ ਹਾਂ ਵੀ ਇਹੀ ਜ਼ਿੰਦਗੀ ਹੈ।
ਫੋਰਸ ਲੇਬਰ, ਜ਼ਬਰਨ। ਨਾਲੇ ਇਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਆ ਜਾਂਦੀਆਂ ਜਦੋਂ ਆਪਾਂ ਲੇਬਰ ਐਕਟ ਦੇ ਥੱਲੇ ਜਾਂਦੇ ਹਾਂ ਤੇ ਉਹਦੇ ਵਿੱਚ ਵੀ ਸ਼ਾਇਦ ਕੋਈ ਇੱਕ ਈਅਰ ਮਾਰਕ ਹੈਗਾ ਕਿ ਇੰਨੀ ਲੇਬਰ ਜਿਹੜੀ ਹੈ ਤੁਸੀਂ ਮਤਲਬ ਕਿ ਦਿਹਾੜੀ ਦੇ ਹਿਸਾਬ ਦੇ ਨਾਲ ਵੀ ਉਨੀ ਕੁ ਦੇਣੀ ਹੈ। ਉਹਨਾਂ ਬੱਚਿਆਂ ਨੂੰ ਫਿਰ ਉਸ ਲੈਵਲ ਤੇ ਦਿਹਾੜੀ ਵੀ ਨਹੀਂ ਦਿੱਤੀ ਜਾਂਦੀ, ਬਹੁਤ ਘੱਟ ਪੈਸੇ ਦੇ ਦੂ ਕੇ ਬਹੁਤ ਮੁਸ਼ੱਕਤ ਵਾਲੇ ਕੰਮ ਕਰ, ਉਹ ਵੀ ਵਿੱਚੇ ਕੁਝ ਇੰਡਕਟ ਹੋ ਜਾਂਦਾ ਇਹਦੇ ਨਾਲ ਹੀ ਮੇਰੇ ਖਿਆਲ 'ਚ।
ਦੇਖੋ ਮੈਡਮ, ਸੰਵਿਧਾਨ ਦੇ ਹਿਸਾਬ ਨਾਲ ਤੇ 14 ਸਾਲ ਤੋਂ ਥੱਲੇ ਤੁਸੀਂ ਲੇਬਰ ਕਰਾ ਹੀ ਨਹੀਂ ਸਕਦੇ, ਭਾਵੇਂ ਜਿੱਥੇ ਮਰਜ਼ੀ ਹੋਵੇ, ਤੁਸੀਂ 14 ਸਾਲ ਤੋਂ ਥੱਲੇ ਨਹੀਂ ਗਏ।
ਕਰਾ ਤਾਂ ਨਹੀਂ ਸਕਦੇ। ਹਾਂ ਬਿਲਕੁਲ।
ਸਰਕਾਰ ਦੀ ਜਿਹੜੀ ਇੱਕ ਸੋਵਰਨ ਫੰਕਸ਼ਨ ਹੈਗਾ ਸੰਵਿਧਾਨ ਦੇ ਵਿੱਚ ਕਿ ਤੁਸੀਂ 6 ਤੋਂ 14 ਸਾਲ ਦੇ ਅੰਦਰ ਅੰਦਰ ਜਿਹੜੀ ਹੈਗੀ ਹੈ ਹਰ ਬੱਚੇ ਨੂੰ ਤੁਸੀਂ ਐਜੂਕੇਸ਼ਨ ਦੇਣੀ ਹੈ, ਉਹਦਾ fundamental right ਹੈ, ਰਾਈਟ ਟੂ ਐਜੂਕੇਸ਼ਨ। ਉਸ ਤੋਂ ਬਾਅਦ ਇੱਕ ਫੰਡਾਮੈਂਟਲ ਡਿਊਟੀਜ਼ ਪੇਰੈਂਟਸ ਦੀ ਵੀ ਹੈਗੀ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਜਿਹੜਾ ਹੈ ਪ੍ਰੋਪਰ ਐਜੂਕੇਸ਼ਨ ਵਾਸਤੇ ਪ੍ਰੇਰਿਤ ਕਰਨਾ ਤੇ ਉਹਨਾਂ ਨੂੰ ਜਿਹੜੀ ਮੁੱਢਲੀਆਂ ਸਹੂਲਤਾਂ ਹੈਗੀਆਂ ਸਾਰਾ ਕੁਝ ਉਹਨਾਂ ਨੂੰ ਜਿਹੜਾ ਮੁਹੱਈਆ ਕਰਾਉਣੀ ਹੈ।
ਜੀ ਜੀ।
ਪਰ ਤੁਸੀਂ ਇੱਥੇ ਇਹ ਦੇਖੋ ਕਿ ਮੇਨ ਮੁੱਦਾ ਸਾਡੀ PIL ਦੇ ਵਿੱਚ ਇਹ ਆਇਆ ਸੀਗਾ ਕਿ ਚਾਈਲਡ ਬੈਗਿੰਗ, ਕਿਉਂਕਿ ਇਹ ਅੱਜ ਦਾ ਮੁੱਦਾ ਨਹੀਂ ਹੈਗਾ, ਇਹ ਜਿਹੜਾ ਦਹਾਕਿਆਂ ਤੋਂ ਇਹ ਕੰਮ ਚੱਲਿਆ ਆ ਰਿਹਾ। ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਕਿੱਥੋਂ ਬੱਚਾ ਆਇਆ, ਕਿੱਥੋਂ ਉਹਨੂੰ ਕਿਡਨੈਪ ਕੀਤਾ ਗਿਆ, ਭਾਵੇਂ ਉਹ ਉਹਨਾਂ ਦਾ ਹੈਗਾ ਕਿ ਕਿਉਂਕਿ ਉਹਨੂੰ ਸ਼ੋਅ ਕਰਦੇ ਨੇ। ਜਦੋਂ ਬੱਚਿਆਂ ਨੂੰ ਤੁਸੀਂ ਸ਼ੋਅ ਕਰਦੇ ਹੋ ਤੇ ਉਹ ਜਦੋਂ ਉਹਨੂੰ ਐਕਸਪੋਜ਼ ਕੀਤੀ ਜਾਂਦੀ ਹੈ, ਉਹਨੂੰ ਤੁਸੀਂ ਜਦੋਂ ਉਹਨੂੰ ਭੀਖ ਮੰਗਣ ਵਾਸਤੇ ਲਾਤਾ, that is itself is an offence। ਜਦੋਂ ਉਹ ਆਫੈਂਸ ਬਣ ਜਾਂਦਾ ਹੈ ਤੇ ਤੁਸੀਂ ਇੱਕ ਕਿ ਮਾਂ, ਇੱਕ ਪਿਓ, ਭਾਵੇਂ ਗਾਰਡੀਅਨ ਭਾਵੇਂ ਸਟ੍ਰੇਂਜਰ, ਕੋਈ ਵੀ ਬੰਦਾ ਕਿਸੇ ਵੀ ਬੱਚੇ ਕੋਲੋਂ ਭੀਖ ਨਹੀਂ ਮੰਗਵਾ ਸਕਦਾ ਕਾਨੂੰਨ ਦੇ ਅੰਦਰ। ਦੂਸਰੀ ਜਿਹੜੀ ਗੱਲ ਇਹਦੇ ਵਿੱਚ ਹੈਗੀ ਹੈ ਕਿ 5 ਲੱਖ ਤੋਂ ਲੈ ਕੇ 7 ਲੱਖ ਤੱਕ ਦਾ ਜੁਰਮਾਨਾ ਇਹਦੇ 'ਚ ਹੈਗਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ 5 ਸਾਲ ਤੋਂ 5 ਸਾਲ ਤੱਕ ਦੀ ਸਜ਼ਾ ਵੀ ਹੈਗੀ ਹੈ। ਤੇ ਪਲੱਸ ਜੇ ਤੁਸੀਂ ਡਿਸੇਬਲਡ ਬੰਦੇ ਬੱਚੇ ਦੇ ਨਾਲ, ਬੱਚੇ ਕੋਲੋਂ ਇਹ ਕੰਮ ਕਰਾਉਂਦੇ ਹੋ, ਫਿਰ ਇਹ ਸਜ਼ਾ ਜਿਹੜੀ ਹੈ ਡਬਲ ਹੋ ਜਾਂਦੀ ਹੈ।
ਤੁਹਾਡੇ ਤੋਂ ਨਾ ਡਿਸੇਬਲ ਤੋਂ ਮੈਨੂੰ ਗੱਲ ਯਾਦ ਆਈ, ਆਮ ਤੌਰ ਤੇ ਬਚਪਨ 'ਚ ਵੀ ਜਾਂ ਬਹੁਤ ਸਾਲ ਪਹਿਲੇ ਵੀ ਅਸੀਂ ਇਹ ਗੱਲਾਂ ਸੁਣਦੇ ਹੁੰਦੇ ਸੀ ਵੀ ਘਰ ਤੋਂ ਬਾਹਰ ਨਾ ਜਾਓ, ਬੱਚੇ ਚੁੱਕਣ ਵਾਲੇ ਆਏ ਹੋਏ ਨੇ, ਹਨਾ, ਉਹ ਬੋਰੀ 'ਚ ਪਾ ਕੇ ਬੱਚੇ ਨੂੰ ਬੰਦ ਕਰਕੇ ਲੈ ਜਾਂਦੇ ਨੇ। ਔਰ ਬਾਅਦ ਵਿੱਚ ਐਵੇਂ ਦੇ ਕੁਝ ਗੱਲਾਂ ਮਿਲੀਆਂ ਵੀ ਵੀ ਡਿਫਰੈਂਟ ਡਿਫਰੈਂਟ ਝੁੰਡ ਇਹੋ ਜਿਹੇ ਕ੍ਰਿਮੀਨਲ ਲੋਕ ਹੈਗੇ ਨੇ ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ ਨੇ, ਜਾਂ ਤਾਂ ਬੱਚਿਆਂ ਨੂੰ ਉਹ ਜਿਨ੍ਹਾਂ ਦੇ ਔਲਾਦਾਂ ਨਹੀਂ ਹੁੰਦੀਆਂ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਅੱਗੇ ਕੋਈ ਨਾ ਕੋਈ ਮਤਲਬ ਕਰਕੇ ਕਈ ਵਾਰੀ ਵੇਚ ਵੀ ਦਿੰਦੇ ਨੇ, ਪਰ ਅਦਰਵਾਈਜ਼ ਜਿਹੜੇ ਨੇ ਉਹ ਉਹਨਾਂ ਦੇ ਕੋਈ ਅੰਗ ਪੈਰ ਕੱਟ ਕੁੱਟ ਕੇ ਇਸ ਤਰੀਕੇ ਨਾਲ ਤਾਂ ਕਿ ਭੱਜ ਨਾ ਜਾਣ ਜਾਂ ਉਹਨਾਂ ਤੇ ਲੋਕ ਤਰਸ ਜ਼ਿਆਦਾ ਖਾਣ, ਉਸ ਤਰੀਕੇ ਨੂੰ ਲੈ ਕੇ ਵੀ ਜਿਹੜਾ ਉਹਨਾਂ ਤੋਂ ਭੀਖ ਮੰਗਾਉਂਦੇ ਨੇ। ਹੁਣ ਇਹ ਜਿਹੜੇ ਤੁਸੀਂ ਕਹਿ ਰਹੇ ਹੋ ਅੰਗ ਭੰਗ ਜਾਂ ਕੁਛ ਹੈ, ਐਸੇ ਕੈਟਾਗਰੀ ਦੀ ਗੱਲ ਹੈਗੀ ਹੈ, ਕਿਵੇਂ ਇਹ ਵੀ ਏਅਰਮਾਰਕ ਹੋ ਪਾਏਗਾ? ਸਪੋਜ਼ ਕਰੋ ਬੱਚਾ ਬਹੁਤ ਛੋਟਾ ਹੈ, ਉਹਨੂੰ ਪਤਾ ਹੀ ਨਹੀਂ ਕਦੋਂ ਮੇਰਾ ਹੋਇਆ ਨਾ, ਅੱਜ ਚਾਹੇ ਉਹ ਵੱਡਾ ਹੋ ਗਿਆ, 5-7 ਸਾਲ ਦਾ, 10 ਸਾਲ ਦਾ ਹੋ ਗਿਆ, 6 ਮਹੀਨੇ ਦਾ ਚੁੱਕਿਆ ਸੀ ਜਾਂ 7 ਮਹੀਨੇ ਦਾ, ਕੋਈ ਐਸਾ ਉਹਦੇ ਨਾਲ ਕਰਤੀ, ਉਹਦਾ ਫਿਜ਼ੀਕਲ ਡੈਮੇਜ ਕਰਤਾ ਉਹਨਾਂ ਨੇ, ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਐਦਾਂ ਦਾ ਝੁੰਡ ਹੈਗਾ, ਐਸੇ ਜਿਹੜੇ ਮਤਲਬ ਅਨਸੋਸ਼ਲ ਐਲੀਮੈਂਟਸ ਨੇ, ਕੀ ਉਹ ਏਅਰਮਾਰਕ ਹੋ ਸਕੇਗਾ ਇਹਦੇ ਵਿੱਚ ਜਾਂ ਕਿਸੇ ਤਰੀਕੇ ਦਾ ਉਹ ਵੀ ਕੋਈ ਇੱਕ ਡਾਇਮੈਂਸ਼ਨ ਹੈਗੀ ਹੈ?
ਦੇਖੋ, ਏਅਰ ਮਾਰਕ ਦੀ ਗੱਲ ਮੈਂ ਤੁਹਾਨੂੰ ਸਿੱਧੀ ਗੱਲ ਚਲੋ ਮੈਂ ਦੱਸ ਦਿੱਤੀ ਹੈ ਕਿ ਜਦੋਂ ਪਿਛਲੇ ਦਿਨੀ ਵੀ ਆਪਾਂ ਦੇਖਿਆ ਸੀਗਾ, ਇੱਕ ਅੰਮ੍ਰਿਤਸਰੋਂ ਜਿਹੜਾ ਇੱਕ ਬੱਚਾ ਚੁੱਕ ਕੇ ਲੈ ਕੇ ਜਾ ਰਹੀ ਸੀ ਲੇਡੀ, ਉਹ ਜਿਹੜਾ ਬੱਸ ਵਾਲਿਆਂ ਦੀ ਜਿਹੜੀ ਹੈ ਉਹਨਾਂ ਦੀ ਮਿਹਨਤ ਦੇ ਨਾਲ ਉਹ ਬੱਚਾ ਜਿਹੜਾ ਬਚ ਗਿਆ, ਕਿਉਂਕਿ ਉਹ ਪੁਲਿਸ ਨੇ ਵੀ ਇਹ ਇੱਕਦਮ ਐਕਸ਼ਨ ਲਿੱਤਾ, ਸਭ ਕੁਝ ਕੀਤਾ। ਹੁਣ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਕਿ ਡਿਸੇਬਲਡ ਦੀ, ਡਿਸੇਬਲਡ ਸਭ ਤੋਂ ਪਹਿਲੇ ਗੱਲ ਹੈ ਜਿਹੜਾ DNA ਆ, DNA ਦਾ ਜਿਹੜਾ ਸਟੈਪ ਹੈਗਾ ਉਹ ਸਭ ਘੱਟੋ ਘੱਟ ਇਹ ਤੇ ਦੱਸੇਗਾ ਨਾ ਕਿ ਉਹ ਜਿਹੜਾ ਐਕਚੁਅਲੀ 'ਚ ਉਹਦੀ ਮਾਂ ਹੈਗੀ ਹੈ ਕਿ ਨਹੀਂ ਹੈਗੀ, ਐਕਚੁਅਲੀ 'ਚ ਉਹਦਾ ਪਿਓ ਹੈਗਾ ਕਿ ਨਹੀਂ ਹੈਗਾ। ਉੱਥੋਂ ਇਹ ਸਾਬਤ ਹੋ ਜਾਏਗਾ ਕਿ ਇਹ ਬੱਚਾ ਜਿਹੜਾ ਹੈ ਚੁੱਕਿਆ ਗਿਆ। ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇਹਦੇ ਵਿੱਚ ਬੱਚੇ ਚੁੱਕੇ ਕਿਉਂ ਜਾਂਦੇ ਆ? ਜਾਂ ਤੇ ਉਹਨੂੰ ਵੇਚ ਦਿੱਤਾ ਜਾਂਦਾ, ਜਾਂ ਵੱਡੇ ਵੱਡੇ ਘਰਾਣਿਆਂ ਦੇ ਵਿੱਚ ਜਿਹੜੇ ਨੇ ਐਜ਼ ਅ ਨੌਕਰ ਉਹਨਾਂ ਨੂੰ ਯੂਜ਼ ਕੀਤਾ ਜਾਂਦਾ। ਤੁਸੀਂ ਦੇਖਿਆ ਹੋਏਗਾ ਇੱਕ ਸ਼ਿਮਲਾ ਦੇ ਵਿੱਚ ਇੱਕ ਕਿਸੇ ਡਾਕਟਰ ਦੀ ਰੀਲ ਜਿਹੜੀ ਹੈ ਬੜੀ ਨਸ਼ਰ ਹੋਈ ਸੀਗੀ, ਉਹਦੇ 'ਚ ਦੱਸਿਆ ਸੀਗਾ ਕਿ ਉਹ ਛੋਟੀ ਜਿਹੀ ਕੁੜੀ ਨੂੰ ਕੁੱਟ ਰਿਹਾ ਸੀਗਾ ਡੰਡਿਆਂ ਦੇ ਨਾਲ। ਉਹ ਇਹੋ ਜਿਹੇ ਕੇਸਿਸ ਨੂੰ ਨੱਥ ਪਾਉਣ ਵਾਸਤੇ, ਕਿਉਂਕਿ ਕਿਡਨੈਪਿੰਗ ਤੁਸੀਂ ਦੇਖੋ ਕਿ 60,000 70,000 ਬੱਚਾ ਇੱਕ ਸਾਲ ਦੇ ਵਿੱਚ ਕਿਡਨੈਪ ਹੋ ਰਿਹਾ ਇੰਡੀਆ ਦੇ ਵਿੱਚ। ਛੋਟੀ ਛੋਟੀ ਮੈਂ ਕਹਿੰਦਾ ਛੋਟੀ ਅਮਾਉਂਟ, ਛੋਟੀ ਨੰਬਰਿੰਗ ਨਹੀਂ ਹੈਗੀ, ਬਹੁਤ ਵੱਡਾ ਨੰਬਰ ਹੈ ਕਿ ਰੋਜ਼ ਦੇ 2000 ਬੱਚੇ, ਰੋਜ਼ ਦੇ 5000 ਬੱਚੇ ਕਿਡਨੈਪ ਹੀ ਹੋ ਰਹੇ ਨੇ। ਤੇ ਇੱਕ ਇੱਕ ਬੱਚੇ ਨੂੰ ਜਦੋਂ ਕਿਡਨੈਪ ਕਰ ਲੈਣਾ, ਇੱਕ ਮਾਂ ਤੇ ਕੀ ਬੀਤਦੀ ਹੈ, ਪਿਓ ਤੇ ਕੀ ਬੀਤਦੀ ਹੈ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇੱਕ ਮੈਂ ਕੱਲ ਹਫਤਾ ਪਹਿਲਾਂ ਵੀ ਦੇਖ ਰਿਹਾ ਸੀਗਾ ਕਿ ਕੋਈ ਰਿਸ਼ਤੇਦਾਰ ਵੀ ਇਹਦੇ 'ਚ ਇਨਵੋਲਵ ਹੋ ਜਾਂਦੇ ਨੇ, ਕਿਉਂਕਿ ਜੇ ਤੁਸੀਂ ਦੇਖੋ ਕਿ ਇੱਕ 7 ਮਹੀਨਿਆਂ ਦੀ ਬੱਚੀ ਨੂੰ ਕੋਈ ਪਲਾਟ ਦੇ ਵਿੱਚ ਸੁੱਟ ਗਿਆ, ਪਿੱਛੇ ਜੇ ਖਬਰ ਛਪੀ ਸੀਗੀ 2-3 ਦਿਨ ਪਹਿਲਾਂ ਹੀ। ਮਤਲਬ ਕ੍ਰਾਈਮ ਅਗੇਂਸਟ ਚਿਲਡਰਨ, ਚਿਲਡਰਨ ਨੂੰ ਤੇ ਪਤਾ ਹੀ ਨਹੀਂ ਹੁੰਦਾ ਕਿ ਕ੍ਰਾਈਮ ਕੀ ਹੈ, ਉਹਨੂੰ ਤੇ ਪਤਾ ਹੀ ਨਹੀਂ ਹੁੰਦਾ ਆਫੈਂਸ ਕੀ ਹੈ, ਉਹ ਤੇ ਬਸ ਜ਼ਿੰਦਗੀ ਜੀਣਾ ਹੈ, ਕਿਉਂਕਿ ਉਹਨੂੰ ਪਤਾ ਕਿ ਮੈਂ ਤੇ ਖਾਣਾ ਪੀਣਾ ਤੇ ਸੋਣਾ, ਭਾਵੇਂ ਜਿੱਥੇ ਮਰਜ਼ੀ ਸੋਵਾਂ, ਜਿੱਥੇ ਮਰਜ਼ੀ ਖਾਵਾਂ। ਬਟ ਸਾਡੀ ਕੀ ਡਿਊਟੀ ਬਣਦੀ ਹੈ, ਸੁਸਾਇਟੀ ਦੀ ਕੀ ਡਿਊਟੀ ਬਣਦੀ ਹੈ ਕਿ ਇਹ ਬੱਚਿਆਂ ਨੂੰ ਕ੍ਰਾਈਮ ਹੋਣ ਤੋਂ ਬਚਾਉਣਾ।
ਇਸ ਕਰਕੇ ਅਸੀਂ PIL ਜਿਹੜੀ ਇਨੀਸ਼ੀਏਟ ਕੀਤੀ ਸੀਗੀ, ਉਹਦੇ 'ਚ ਆਪਾਂ ਮੁੱਖ ਮੰਗ ਇਹ ਰੱਖੀ ਸੀਗੀ ਕਿ ਜੁਵੇਨਾਈਲ ਜਸਟਿਸ ਐਕਟ ਦਾ ਦਫਾ 103 ਕਹਿੰਦਾ ਕਿ ਇਹਦੀਆਂ ਪ੍ਰੋਵੀਜ਼ਨ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ, ਇਹ ਸਾਰੀ ਪ੍ਰੋਵੀਜ਼ਨਸ ਨੂੰ ਪ੍ਰੋਪਰਲੀ ਐਡਵਰਟਾਈਜ਼ ਕਰਨਾ, ਪਬਲਿਸ਼ ਕਰਨਾ ਥਰੂ ਮੀਡੀਆ, ਥਰੂ ਤੁਸੀਂ ਦੇਖੋ through newspapers, through TVs channels and all। ਤੁਸੀਂ ਇੰਨਾ ਦੇਖੋ ਕਿ ਹਰ ਇੱਕ ਜਿਹੜੀ ਵੀ ਮੁਹਿੰਮ ਚਲਾ ਰਹੀ ਹੈ ਸਰਕਾਰ, ਉਹਦੀ ਕਿੰਨੀ ਐਡਵਰਟਾਈਜ਼ਮੈਂਟ ਹੁੰਦੀ ਹੈ। ਪਲੱਸ ਤੁਸੀਂ ਇਹ ਦੇਖੋ ਕਿ ਦੂਜੇ ਬੰਨੇ ਜੁਵੇਨਾਈਲ ਜਸਟਿਸ ਐਕਟ ਦਾ ਕਿਸੇ ਨੂੰ, ਮੈਨੂੰ ਲੱਗਦਾ ਨਹੀਂ ਕਿ ਆਮ ਬੰਦੇ ਨੂੰ ਪਤਾ ਵੀ ਹੋਊਗਾ ਕਿ ਇਹ ਚੀਜ਼ ਹੈਗੀ ਕਿ ਨਹੀਂ ਹੈਗੀ, ਕਿਉਂਕਿ ਉਹਦੇ 'ਚ ਬੱਚਿਆਂ ਦੇ ਰਾਈਟ ਕੀ ਹੈ, ਡਿਊਟੀਆਂ ਕੀ ਨੇ, ਸਾਡੀਆਂ ਅਥਾਰਟੀਜ਼ ਕੀ ਨੇ, ਜੇ ਕੋਈ ਅਫੈਂਸ ਹੁੰਦਾ ਤੇ ਮਾਪਿਓ ਕਿੱਥੇ ਅਪਰੋਚ ਕਰ ਸਕਦੇ ਆ ਜਾਂ ਬੱਚੇ ਆਪ ਕਿੱਥੇ ਅਪਰੋਚ ਕਰ ਸਕਦੇ, ਜਿਹੜੇ ਕਰ ਸਕਦੇ ਨੇ, ਉਹ ਉਹਦੇ 'ਚ ਲਿਖਿਆ। ਉਹਦੇ ਵਿੱਚ ਸਾਫ਼-ਸਾਫ਼ ਇਹ ਵੀ ਲਿਖਿਆ ਕਿ ਹਰ ਪੁਲਿਸ ਥਾਣਿਆਂ ਦੇ ਅੰਦਰ ਵੀ ਇੱਕ ਲਿਸਟ ਜਿਹੜੀ ਆ ਡਿਸਪਲੇ ਤੇ ਲਾਈ ਜਾਏਗੀ, ਪ੍ਰੋਪਰ ਅਥਾਰਟੀਜ਼ ਜਿਹੜੀਆਂ ਹੋਣਗੀਆਂ, ਜੁਵੇਨਾਈਲ ਜਸਟਿਸ ਐਕਟ ਦੇ ਅਥਾਰਟੀਜ਼ ਨੇ, ਤੁਸੀਂ ਇਹਨਾਂ ਨੂੰ ਅਪਰੋਚ ਕਰ ਸਕਦੇ ਹੋ। ਪਰ ਲੋਕਾਂ ਨੂੰ ਪਤਾ ਹੀ ਨਹੀਂ। ਹੁਣ ਇਹੋ ਜਿਹੇ ਕੇਸਿਸ ਆਉਂਦੇ ਨੇ ਕਿ ਜਿੱਥੇ ਮਾਪਿਓ ਆਪ ਹੀ ਬੱਚਿਆਂ ਨੂੰ ਮਾਰ ਦਿੰਦੇ, ਉਹ ਕਹਿੰਦੇ ਅਸੀਂ ਪਾਲ ਨਹੀਂ ਸਕਦੇ, ਜਾਂ ਇਲੈਜੀਟੀਮੇਟ ਹੈ ਤੇ ਕੋਈ ਬਾਲਟੀ 'ਚ ਰੱਖ ਕੇ ਸੁੱਟ ਜਾਂਦਾ। ਇਹ ਮੈਂ ਗੱਲਾਂ ਬਣਾ ਕੇ ਨਹੀਂ ਕਹਿ ਰਿਹਾ।
ਨਹੀਂ, ਨਜਾਇਜ਼ ਕਈ ਵਾਰੀ ਇਸ ਟਾਈਪ ਦਾ ਗਰਭ ਹੋ ਜਾਂਦਾ ਹੈ ਤਾਂ ਕੁਛ ਹੈ, ਤਾਂ ਕਈ ਵਾਰੀ ਉਹਨਾਂ ਨੂੰ ਈਵਨ ਜਿਹੜੇ ਛੋਟੇ ਛੋਟੇ ਸ਼ਿਸ਼ੂ ਰੱਖੇ ਜਾਂਦੇ ਜਿੱਥੇ ਪਾਲਣਿਆਂ ਪੁਲਣਿਆਂ 'ਚ ਵੀ, ਇੱਦਾਂ ਦੇ ਕਈ ਉਦਾਹਰਨਾਂ ਜਿਹੜੀਆਂ ਉਹ ਜਾਂ ਇਸ ਤਰ੍ਹਾਂ ਦੇ ਕਈ ਨਿਊਜ਼ ਜਿਹੜੀਆਂ ਲਗਾਤਾਰ ਛਪਦੀਆਂ ਰਹੀਆਂ। ਔਰ ਜਿੰਨੇ ਵੀ ਸਮਾਜ ਸੇਵੀ ਨੇ, ਜਿਨ੍ਹਾਂ ਨੇ ਇੱਦਾਂ ਦੇ ਆਸ਼ਰਮ ਵਗੈਰਾ ਖੋਲ੍ਹ ਰੱਖੇ ਹੈ, ਉਹਨਾਂ ਨੇ ਬਾਹਰ ਲਾ ਰੱਖੇ ਹੈ ਜੀ ਇਹ ਜੇ ਜਿਹੜੇ ਕੀ ਉਹਨੂੰ ਕਹਿੰਦੇ ਆ ਟੋਕਰੀਆਂ ਜਾਂ ਇਸ ਤਰੀਕੇ ਦੇ ਪਾਲਣੇ, ਜਿੱਥੇ ਉੱਥੇ ਕੋਈ ਨਾ ਕੋਈ ਪਾ ਜਾਂਦਾ, ਐਵੇਂ ਦਾ ਤਾਂ ਹੁੰਦਾ ਹੀ ਹੈ। ਔਰ ਖਾਸ ਕਰਕੇ ਗਰਲ ਚਾਈਲਡ ਦੇ ਨਾਲ ਇਹ ਬਹੁਤ ਜ਼ਿਆਦਾ ਲਗਾਤਾਰ ਸੁਣਨ ਔਰ ਦੇਖਣ ਚ ਮਿਲਿਆ ਹੀ ਹੈ।
ਬਿਲਕੁਲ ਤੁਸੀਂ ਸਹੀ ਕਿਹਾ ਕਿ ਇਹ ਮੈਂ ਮਨ ਘੜੰਤ ਗੱਲਾਂ ਨਹੀਂ ਕਰ ਰਿਹਾ, ਇਹ ਰਿਪੋਰਟਡ ਨੇ। ਇਹਦੇ ਵਿੱਚ ਸਾਡੀ ਸੁਸਾਇਟੀ, ਪੀਪਲ ਵੈਲਫੇਅਰ ਸੁਸਾਇਟੀ ਨੇ ਵੀ ਇਨੀਸ਼ੀਏਟਿਵ ਲਿੱਤਾ ਹੋਇਆ। ਬਕਟ ਵਾਲੇ ਕੇਸ ਦੇ ਵਿੱਚ ਤੇ FIR ਵੀ ਦਰਜ ਹੋ ਗਈ, ਪਰ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਾ। human rights ਦਾ ਵੀ ਆਰਡਰ ਹੈ, ਚਾਈਲਡ ਰਾਈਟ ਕਮਿਸ਼ਨ ਦਾ ਵੀ ਆਰਡਰ ਹੈ, ਮਤਲਬ ਸਾਰਾ ਕੁਝ ਆਰਡਰ ਹੈਗਾ। ਉਸ ਤੋਂ ਬਾਅਦ high court ਨੇ ਕੀ ਕੀਤਾ ਕਿ ਉਹਨਾਂ ਨੇ ਕਹਿ ਦਿੱਤਾ ਵੂਮਨ ਚਾਈਲਡ ਡਿਵੈਲਪਮੈਂਟ ਨੂੰ ਤੇ ਚਾਈਲਡ ਵੈਲਫੇਅਰ ਕਮੇਟੀ ਨੂੰ ਕਿ ਤੁਸੀਂ 30 ਅਪ੍ਰੈਲ ਤੱਕ ਜਿਹੜੀ ਹੈਗੀ ਆ PIL ਦੇ ਉੱਤੇ ਜਿਹੜਾ ਤੁਸੀਂ ਕੋਈ ਵੀ ਆਰਡਰ ਜਿਹੜਾ ਵੀ ਪਾਸ ਕਰਨਾ, ਉਹ ਪਾਸ ਕਰੋਗੇ ਤੇ ਰਿਪੋਰਟ ਕਰੋਗੇ high court ਦੇ ਵਿੱਚ। ਪਰ ਜਿਹੜਾ ਉਹਨਾਂ ਨੇ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ 3 ਜੁਲਾਈ ਨੂੰ ਦੁਬਾਰਾ ਪਟੀਸ਼ਨ ਜਿਹੜੀ ਹੈ ਮਾਨਯੋਗ ਬੈਂਚ ਤੇ ਅੱਗੇ ਲੱਗੀ, ਉਸ ਤੋਂ ਬਾਅਦ ਉਹਨਾਂ ਨੇ ਇਮੀਡੀਏਟਲੀ 1 ਜੁਲਾਈ ਨੂੰ ਆਰਡਰ ਪਾਸ ਕੀਤਾ। ਉਹਦੇ 'ਚ ਉਹਨਾਂ ਨੇ ਸਾਰਾ ਡਿਟੇਲ ਦੱਸਿਆ ਕਿ ਇਹ ਇਹ ਪਾਲਿਸੀ, ਜਿਸ ਤਰ੍ਹਾਂ ਜੀਵਨ ਜੋਤ ਹੋ ਗਈ ਜਾਂ ਕੋਈ ਬਾਲ ਐਪ ਹੋ ਗਈ ਜਾਂ ਕੋਈ ਹੋਰ ਜਿਹੜੀ ਨੈਸ਼ਨਲ ਕਮਿਸ਼ਨ child rights ਵੀ, ਉਹ ਵੀ ਇਹਦੇ 'ਚ ਕੋਈ ਮੁਹਿੰਮ ਚਲਾ ਰਹੇ ਨੇ, ਉਹ ਸਾਰਾ ਕੁਝ ਉਹਨਾਂ ਨੇ ਦੱਸਿਆ। ਤੇ ਉਹਦੇ ਵਿੱਚ ਉਹਨਾਂ ਨੇ ਫਰਦਰ ਡਾਇਰੈਕਸ਼ਨਸ ਦਿੱਤੀਆਂ ਕਿ ਇਹ ਜਿਹੜੀ ਹੈਗੀਆਂ ਨੇ ਅਪਰੋਪਰੀਏਟ ਅਥਾਰਟੀਜ਼ ਜਿਹੜੀਆਂ ਨੇ, ਇਹਦੇ ਵਿੱਚ ਸਵਿਫਟ ਐਕਸ਼ਨ ਜਿਹੜੀਆਂ ਲੈਣਗੀਆਂ ਇਹ ਆਰਡਰ ਤੋਂ ਬਾਅਦ, ਜਿਹਦਾ ਮੈਨੂੰ ਲੱਗਦਾ ਕਿ ਜਿਹਦਾ ਜਿਹੜਾ ਨਤੀਜਾ ਹੈ DNA ਬਣ ਕੇ ਨਿਕਲਿਆ, ਕਿਉਂਕਿ ਇਹ DNA ਜਿਹੜਾ ਹੈਗਾ ਇਹ ਕਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਕਿਡਨੈਪਡ ਨੇ ਉਹਨਾਂ ਕੋਲੋਂ ਬੈਗਿੰਗ ਕਰਾਉਣਾ ਇੱਕ ਹੀਨਸ ਕ੍ਰਾਈਮ ਹੈ। ਕਈ ਬੰਦੇ ਕੀ ਕਰਦੇ ਆ, ਉਹਨਾਂ ਦੀਆਂ ਬਾਂਹ ਵੱਢ ਦਿੰਦੇ ਆ, ਕਈਆਂ ਦੀ ਲੱਤ ਵੱਢ ਦਿੰਦੇ ਆ, ਕਈਆਂ ਨੂੰ ਕੋਈ ਵਾਊਂਡ ਕਰ ਦਿੰਦੇ ਆ, ਇਹ ਸ਼ੋਅ ਕਰਨ ਵਾਸਤੇ ਕਿ ਬੱਚੇ ਨੂੰ ਸੱਟ ਲੱਗੀ ਹੈ ਤੇ ਸਾਨੂੰ ਜਿਹੜਾ ਤਰਸ ਦੇ ਬਿਨਾਂ ਦੇ ਉੱਤੇ ਸਾਨੂੰ ਜਿਹੜੀ ਹੈ ਤੁਸੀਂ ਭੀਖ ਦੇ ਦਿਓ। ਹੁਣ ਇਹ ਚੀਜ਼ ਨੂੰ ਰੋਕਣ ਵਾਸਤੇ ਇਹ ਤੇ ਬਹੁਤ ਹੀ ਜ਼ਿਆਦਾ ਸਵੀਅਰ ਕ੍ਰਾਈਮ ਹੈ। ਇਹ ਈਵਨ BNS ਦੇ ਅੰਦਰ ਕਿਡਨੈਪਿੰਗ ਦੇ ਅੰਦਰ ਆਉਂਦਾ।
ਇਹਦੇ ਵਿੱਚ ਜਿਹੜੀ ਹੈਗੀ ਹੈ ਕਿ ਜਿਹੜਾ ਬੰਦਾ ਮੇਮ ਕਰਦਾ, ਈਵਨ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਸਜ਼ਾ ਹੈਗੀ ਹੈ। ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈ। ਤੇ ਸਾਡੇ ਅੱਖਾਂ ਦੇ ਸਾਹਮਣੇ ਸਿਗਨਲਸ ਤੇ ਇਸ ਚੀਜ਼ਾਂ ਹੋ ਰਹੀਆਂ, ਪੁਲਿਸ ਵੀ ਜਿਹੜੀ ਹੈ ਚੁੱਪ ਕਰਕੇ ਬੈਠੀ ਹੈ, ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਜੁਲਾਈ 24 ਚ ਜੀਵਨ ਜੋਤ ਚਲਾਈ ਸੀਗੀ ਤੇ ਜੁਲਾਈ 25 ਆ ਗਿਆ। ਮੈਨੂੰ ਦੱਸੋ ਕਿ ਸਾਲ ਦੇ ਵਿੱਚ ਕੋਈ ਐਕਸ਼ਨ ਹੀ ਨਹੀਂ ਹੋਇਆ। ਇੱਕ ਮਹੀਨੇ 'ਚ ਐਕਸ਼ਨ ਹੁੰਦਾ 50-60 ਬੱਚੇ। ਉਦੋਂ ਵੀ ਰਿਪੋਰਟ ਉਹਨਾਂ ਨੇ ਦੱਸਿਆ ਸੀਗਾ ਕਿ 200 ਬੱਚਾ ਰੈਸਕਿਊ ਕੀਤਾ ਗਿਆ ਸੀ ਪਿਛਲੇ ਸਾਲ, ਤੇ ਸਾਲ ਫਿਰ ਮੁਹਿੰਮ ਬੰਦ ਰਹੀ। ਹੁਣ ਫੇਰ ਇੱਕਦਮ ਜਿਹੜੀ ਹੈ ਮੁਹਿੰਮ ਜਿਹੜੀ ਹੈ ਸ਼ੁਰੂ ਹੋਈ ਹੈ। ਹੁਣ ਤੁਸੀਂ ਅੱਜ ਹੀ ਖਬਰ ਲੱਗੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਹਰ ਚੌਰਾਹੇ ਦੇ ਵਿੱਚੋਂ ਜਿਹੜੇ ਭਿਖਾਰੀ ਹੈਗੇ ਨੇ, ਉਹ ਜਿਹੜੇ ਖਤਮ ਹੋ ਗਏ, ਦਿਖਣੇ ਹੀ ਬੰਦ ਹੋ ਗਏ। ਹੁਣ ਤੁਸੀਂ ਇਹ ਦੇਖੋ ਕਿ ਇਹਦਾ ਕਿੰਨੀ ਕੁ ਦੇਰ ਅਸਰ ਰਹੂਗਾ। ਹੁਣ ਇਹ ਜਿਹੜੇ ਆਪਾਂ ਹੁਣ ਇਹਨੂੰ ਆਪਾਂ ਐਕਟ ਕਰਕੇ ਜੇ ਆਪਾਂ ਇਹਨੂੰ ਬੰਦ ਕਰ ਦਈਏ ਤੇ ਦੁਬਾਰਾ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਫੇਰ ਨਸ਼ਰ ਹੋਣਗੀਆਂ, ਸਭ ਕੁਝ ਹੋਏਗਾ। ਤੇ ਮੈਨੂੰ ਇਹ ਲੱਗਦਾ ਕਿ ਜਿਹੜਾ DNA ਦਾ ਜਿਹੜਾ ਇਹਨਾਂ ਦਾ ਹੈਗਾ ਕਿ DNA ਦਾ ਸਟੈਪ ਜਿਹੜਾ ਬਹੁਤ ਵਧੀਆ ਹੈਗਾ, ਇਹਦੇ ਨਾਲ ਨਾਲ ਜਿਹੜਾ ਹੈਗਾ ਕਿ ਬੱਚਿਆਂ ਨੂੰ ਕ੍ਰਾਈਮ ਤੋਂ ਬਚਾਉਣ ਵਾਸਤੇ ਸਾਨੂੰ ਹੋਰ ਫਰਦਰ ਸਟੈਪ ਵੀ ਲੈਣੇ ਚਾਹੀਦੇ ਨੇ।
ਕਰ ਲੈਂਦੇ ਹਾਂ। ਜਿਹੜਾ ਡਾਕਟਰਸ ਵਾਲਾ ਮਸਲਾ ਹੈਗਾ, 40% ਉਹ ਘੱਟ ਨੇ, ਜਿਸ ਤਰੀਕੇ ਦੇ ਨਾਲ ਖਬਰਾਂ ਨਸ਼ਰ ਹੋ ਰਹੀਆਂ ਨੇ ਪੰਜਾਬ ਦੇ ਡਿਫਰੈਂਟ ਡਿਫਰੈਂਟ ਹਸਪੀਟਲਸ ਦੇ ਵਿੱਚ, ਔਰ ਬਿਮਾਰੀਆਂ ਤੇ ਬਿਮਾਰਾਂ ਦਾ ਜਿਹੜਾ ਲਾਈਨ ਹੈ ਉਹ ਕਿਊ ਜਿਹੜੀ ਲੰਬੀ ਹੁੰਦੀ ਚਲੀ ਜਾ ਰਹੀ ਹੈ। ਇਹ ਤੁਹਾਡੀ PIL, ਇਹਦੇ ਵਿੱਚ ਤੁਸੀਂ ਕੀ ਕੀ ਆਪਣੀਆਂ ਜਿਹੜੀਆਂ ਨੇ ਗੱਲਾਂ ਬਾਤਾਂ ਕੀਤੀਆਂ ਨੇ ਜਾਂ ਜੋ ਅਦਾਲਤ ਦੇ ਵਿੱਚ ਤੁਸੀਂ ਕੀ ਪ੍ਰੈਜ਼ੈਂਟ ਕੀਤਾ, ਰਿਪਰੈਜ਼ੈਂਟੇਸ਼ਨ ਦਿੱਤੀ?
ਇਹ ਮੈਡਮ ਇੱਕ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਸੁਰ ਸਿੰਘ ਪਿੰਡ ਹੈਗਾ, ਉਹਦੇ ਵਿੱਚ ਇੱਕ ਕਮਿਊਨਿਟੀ ਹੈਲਥ ਸੈਂਟਰ ਹੈ ਬਹੁਤ ਵੱਡਾ, ਜਿਹਦੇ ਨਾਲ ਜਿਹੜਾ 70 ਤੋਂ 80 ਪਿੰਡ ਦੇ ਬੰਦੇ ਉਹਦੇ ਉੱਤੇ ਡਿਪੈਂਡੈਂਟ ਨੇ। ਹੁਣ ਉਹਦੀ ਇੱਕ ਖਬਰ ਜਿਹੜੀ ਹੈ ਨਸ਼ਰ ਹੋਈ ਸੀਗੀ ਆਪਣਾ ਨਿਊਜ਼ਪੇਪਰ ਦੇ ਵਿੱਚ, ਉਹਦੇ 'ਚ ਲਿਖਿਆ ਗਿਆ ਸੀਗਾ ਕਿ 25 ਸਾਲ ਹੋ ਗਏ ਨੇ, ਇਹ ਬਿਲਡਿੰਗ ਜਿਹੜੀ ਹੈ ਅੱਜ ਤੱਕ ਰਿਪੇਅਰ ਹੀ ਨਹੀਂ ਕੀਤੀ ਗਈ ਸਰਕਾਰ ਵੱਲੋਂ, ਤੇ ਜਿਹੜੀਆਂ ਚਾਰ ਪੋਸਟਾਂ ਡਾਕਟਰਾਂ ਦੀਆਂ ਜਿਹੜੀਆਂ ਉੱਥੇ ਹਜੇ ਵੀ ਵੇਕੈਂਟ ਨੇ, ਤੇ ਜਿਹਦੇ ਕਰਕੇ ਐਮਰਜੈਂਸੀ ਸੇਵਾਵਾਂ ਠੱਪ ਨੇ, ਬਾਥਰੂਮਾਂ ਦਾ ਬੁਰਾ ਹਾਲ ਹੈ, ਰੈਜ਼ੀਡੈਂਸ ਕੁਆਟਰ ਜਿੱਥੇ ਡਾਕਟਰਾਂ ਨੇ ਰਹਿਣਾ ਹੈ ਉਹਦਾ ਬੁਰਾ ਹਾਲ ਹੈ, OPD building ਕਦੀ ਵੀ ਡਿੱਗ ਸਕਦੀ ਹੈ। ਹੁਣ ਤੁਸੀਂ ਇਹ ਦੇਖੋ ਕਿ OPD building ਕਦੀ ਵੀ ਡਿੱਗ ਸਕਦੀ ਹੈ ਤੇ ਕਿੰਨਾ ਨੁਕਸਾਨ ਹੋ ਸਕਦਾ। ਉਹਨਾਂ ਦੇ ਸਰੀਏ ਤੱਕ ਨਜ਼ਰ ਆ ਰਹੇ ਆ, ਉਹਨਾਂ ਦੇ ਸੀਮੈਂਟ ਤੱਕ ਲੱਥ ਚੁੱਕੇ ਨੇ, ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਪੇਸ਼ੈਂਟ ਨੂੰ ਵੇਖੇਗਾ ਡਾਕਟਰ ਤੇ ਕਿਸ ਤਰ੍ਹਾਂ ਆਪਣੀਆਂ ਸੇਵਾਵਾਂ ਮੁਹੱਈਆ ਜਿਹੜੀਆਂ ਦਿੱਤੀਆਂ ਜਾਣਗੀਆਂ? ਤੇ ਸਟਾਫ ਦਾ ਜਿਹੜੀ ਹਾਲਤ ਦੇਖੋ ਕਿੰਨੀ ਮਾੜੀ ਹੈ। ਇਹਨੂੰ ਲੈ ਕੇ ਅਸੀਂ PIL ਜਿਹੜੀ ਇਨੀਸ਼ੀਏਟ ਕੀਤੀ ਸੀਗੀ ਕਿ ਹਾਂ ਵੀ ਠੀਕ ਹੈ ਕਿ ਇਹ ਜਿਹੜਾ ਤਰਨ ਤਾਰਨ ਦੀ ਇੱਕ ਜਿਹੜੀ ਹੈ CHC ਹੈਗਾ, ਇਹਨੂੰ ਜਿਹੜਾ ਪ੍ਰੋਪਰ ਦੇਖਿਆ ਜਾਏ, ਜਿੱਥੇ ਬਿਲਡਿੰਗ ਦੀ ਨਵੀਂ ਲੋੜ ਹੈ ਉੱਥੇ। SMO ਦਾ ਰਿਪਲਾਈ ਆਇਆ ਸਾਨੂੰ। ਉਹ SMO ਸਾਹਿਬ ਨੇ ਸਾਨੂੰ ਦੱਸਿਆ ਕਿ ਇੱਥੇ ਜਿਹੜੀਆਂ ਰੈਜ਼ੀਡੈਂਸ਼ੀਅਲ ਕੁਆਟਰਸ ਤੇ OPD building ਨਵੀਆਂ ਬਣਨ ਵਾਲੀਆਂ, ਉਸ ਤੋਂ ਬਾਅਦ ਕਿਤੇ ਕਿਤੇ ਰੈਨੋਵੇਸ਼ਨਸ ਦੀ ਲੋੜ ਹੈ। ਤੇ ਆਪਾਂ ਫਿਰ PIL ਜਿਹੜੀ ਇਨੀਸ਼ੀਏਟ ਕੀਤੀ ਸੀ ਕਿ ਦੇਖੋ ਜੀ, as per their own version ਕਿ ਇਹ ਜਿਹੜਾ ਬਿਲਡਿੰਗ ਦੀ ਇੰਨੀ ਮਾੜੀ ਹਾਲਾਤ ਹੈਗੀ ਹੈ, 25 ਸਾਲਾਂ ਤੋਂ ਰਿਪੇਅਰ ਹੀ ਨਹੀਂ ਹੋਈ, ਕਦੇ ਵੀ ਡਿੱਗ ਸਕਦੀ, ਕਦੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਡਾਕਟਰ ਮੁਹੱਈਆ ਕਰਾਏ ਜਾਣ ਤੇ ਨਾਲ ਜਿਹੜੇ ਇਕਵਿਪਮੈਂਟਸ ਦਿੱਤੇ ਜਾਣ ਤੇ ਪ੍ਰੋਪਰ ਸਰਵਿਸਿਜ਼, ਐਮਰਜੈਂਸੀ ਸੇਵਾਵਾਂ ਜਿਹੜੀਆਂ ਬਹਾਲ ਕੀਤੀਆਂ ਜਾਣ।
ਤੇ ਇਹਦੇ ਵਿੱਚ ਜਿਹੜੀਆਂ ਹੋਰ ਸਟਾਫ ਦੀ ਜਿਹੜੀ ਸ਼ਾਰਟੇਜ ਹੈ ਜਾਂ ਕੋਈ ਉੱਥੇ MRI machine ਨਹੀਂ ਹੈਗੀ ਜਾਂ ਕੋਈ ਹੋਰ ਵੀ ਤਰ੍ਹਾਂ ਦਾ ਕੋਈ CT scan ਨਹੀਂ ਹੈਗਾ ਜਾਂ ਕੋਈ ਵੀ ਨਹੀਂ ਹੈਗਾ ਜਾਂ ਕੋਈ ਵੀ ਚੀਜ਼ ਨਹੀਂ ਹੈਗੀ, ਤੇ ਉਹ ਮੁਹੱਈਆ ਕਰਾਈ ਜਾਏ।
ਵਕੀਲ ਸਾਹਿਬ, ਤੁਸੀਂ ਇੱਕ ਜਿਹੜੀ ਬੜੀ ਇੰਟਰਸਟਿੰਗ ਜਿਹੀ ਗੱਲ ਕਹੀ, ਕਈ ਵਾਰੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਨਾ, ਸੋਚ ਕੇ ਵੀ ਅਜੀਬ ਜਿਹਾ ਲੱਗਦਾ ਹੈ। ਜ਼ਰਜ਼ਰ ਹਾਲਤ ਦੇ ਵਿੱਚ ਜਿਹੜੀ ਇਹ ਇਮਾਰਤ ਹੈ, ਡਾਕਟਰ ਹੈ ਨਹੀਂ ਉੱਥੇ, ਔਰ ਉਹ ਹੈ ਹੈਲਥ ਸੈਂਟਰ ਹੈ। Basically it's a health center, community health center means health center it's, ਮਤਲਬ ਕਿ ਉੱਥੇ ਸੇਵਾਵਾਂ ਜਿਹੜੀਆਂ ਉਹ ਮੈਡੀਕਲ ਦੀਆਂ ਦਿੱਤੀਆਂ ਜਾ ਰਹੀਆਂ, ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ। ਜ਼ਰਜ਼ਰ ਹਾਲਤ ਦੇ ਵਿੱਚ ਜਿੱਥੇ ਉਹ ਹੋਏ ਔਰ ਮਰੀਜ਼ ਜਿਹੜੇ ਨੇ ਉਹ ਬਿਮਾਰ ਪਹਿਲੇ ਹੀ ਆ ਰਿਹਾ ਤੇ ਡਾਕਟਰ ਵੀ ਨਾ ਅੱਗੇ ਹੋਵੇ ਤੇ ਛੱਤਾਂ ਵੀ ਡਿੱਗਣ ਵਾਲੀਆਂ ਹੋਣ, ਤਾਂ ਉਹ ਮਰੀਜ਼ ਕਿਹੜੇ ਹੌਸਲੇ ਨਾਲ ਉੱਥੇ ਆਏਗਾ ਪਹਿਲੇ ਤਾਂ। ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਕੀ ਜਿਸ ਤਰੀਕੇ ਦੇ ਨਾਲ PIL ਤੁਸੀਂ ਪਾ ਰਹੇ ਹੋ, ਪਹਿਲੇ ਆਪਾਂ ਗੱਲ ਕਰ ਰਹੇ ਹਾਂ ਆਲਰੇਡੀ, ਇਹਦੇ ਵਿੱਚ ਕੋਈ ਸਰਕਾਰਾਂ ਦੇ ਵਾਕਈ ਕੋਈ ਤੁਹਾਨੂੰ ਲੱਗਦਾ ਵੀ ਕੋਈ ਅੱਗੇ ਉਹ ਸਟੈਪ ਲੈਂਦੀਆਂ, ਕੋਈ ਜੂੰ ਸਰਕਦੀ ਹੈਗੀ ਹੈ ਕਿਸੇ ਤਰੀਕੇ ਦੀ? ਵੈਸੇ ਤਾਂ ਹਰ ਵਾਰੀ ਜਿਹੜੇ ਹੈ, ਜੇ ਪੰਜਾਬ ਦੇ ਸਿਹਤ ਮਹਿਕਮੇ ਦੇ ਮੰਤਰੀ ਜਿਹੜੇ ਬਲਬੀਰ ਸਿੰਘ ਨੇ, ਉਹਨਾਂ ਦੀ ਗੱਲ ਕਰੀਏ ਤੇ ਉਹ ਜਦੋਂ ਵੀ ਪ੍ਰੈਸ ਕਾਨਫਰੰਸਿਸ ਕਰਦੇ ਆ, ਹਮੇਸ਼ਾ ਜਿਹੜੀਆਂ ਉਹ ਕਾਫੀ ਸਾਰੀ ਉਪਲਬਧੀਆਂ ਦੱਸਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਬਹੁਤ ਚੀਜ਼ਾਂ ਜਿਹੜੀਆਂ ਕਰ ਰਹੇ ਹਾਂ, ਡਾਕਟਰਸ ਦੀ ਗੱਲ ਕਰਦੇ ਆ, ਕਈ ਤਰ੍ਹਾਂ ਦੇ ਉਹਨਾਂ ਨੇ MOUs ਦੀ ਗੱਲ ਕੀਤੀ ਹੈ, ਜਿਹੜੇ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਹੁੰਦੇ ਆ, ਡਿਫਰੈਂਟ ਪ੍ਰਾਈਵੇਟ ਇੰਸਟੀਟਿਊਸ਼ਨਸ ਨੂੰ ਕਲੱਬ ਕਰਨ ਦੀ ਗੱਲ ਕਰਦੇ ਆ, ਸਾਰਾ ਕੁਝ ਕਰਦੇ ਆ। ਪਰ ਪਬਲਿਕ ਜਿਹੜੀ ਆਮ ਹੈਗੀ ਹੈ, ਖਾਸ ਤੌਰ ਤੇ ਖਾਸ ਕਰਕੇ ਜੇ ਕਰੀਏ ਤਾਂ ਜਿਹੜੀ ਆਮ ਲੋਕ ਨੇ, ਬਿਲਕੁਲ ਹੀ ਆਮ ਲੋਕ ਨੇ, ਜਿਨ੍ਹਾਂ ਕੋਲ ਬਹੁਤ ਸਰਮਾਇਆ ਨਹੀਂ ਹੈਗਾ, ਜਿਹੜੇ ਫੋਰਟਿਸ 'ਚ ਨਹੀਂ ਜਾ ਸਕਦੇ, ਜਿਹੜੇ ਅਪੋਲੋ ਹਸਪੀਟਲ ਨਹੀਂ ਜਾ ਸਕਦੇ, ਉਹ ਸਭ ਤੋਂ ਪਹਿਲੇ ਕੁਝ ਵੀ, ਚਾਹੇ ਜ਼ੁਕਾਮ ਹੋਵੇ, ਚਾਹੇ ਉਹਨਾਂ ਨੂੰ ਵੱਡੀ ਤੋਂ ਵੱਡੀ ਬਿਮਾਰੀ ਹੋਏ, they will see to ਕਿ ਸਭ ਤੋਂ ਪਹਿਲੇ ਸਾਡੇ ਇੱਥੇ ਜਿਹੜਾ ਹਸਪਤਾਲ ਸਰਕਾਰੀ ਕਿਹੜਾ ਹੈ, ਉੱਥੇ ਜਾਈਏ, ਚਾਹੇ ਉਹ ਛੋਟੀ ਡਾਇਮੈਂਸ਼ਨ 'ਚ ਹੈ, ਚਾਹੇ ਉਹ ਵੱਡੀ ਡਾਇਮੈਂਸ਼ਨ 'ਚ ਹੈਗਾ।
ਬਿਲਕੁਲ, ਤੁਸੀਂ ਦੇਖੋ ਕਿ ਆਮ ਬੰਦੇ ਦੀ ਤੇ ਇਹੀ ਸੋਚ ਹੁੰਦੀ ਹੈ, ਕਿਉਂਕਿ ਜਿਹੜਾ ਬੰਦਾ ਦਿਹਾੜੀ 'ਚ ਕਮਾਉਂਦਾ 200, 300, 400, ਉਹ ਵੱਡੇ ਵੱਡੇ ਹਸਪਤਾਲਾਂ ਨੂੰ ਅਫੋਰਡ ਕਿੱਥੋਂ ਕਰੇਗਾ? ਇਹੋ ਹੀ ਕੁਐਸਚਨ ਜਿਹੜੇ ਨੇ ਮਾਨਯੋਗ ਅਦਾਲਤ ਦੇ ਵਿੱਚ ਜਿਹੜੇ ਨੇ ਉਜਾਗਰ ਹੋਏ ਸੀਗੇ। ਉਹਦੇ 'ਚ ਕਾਫੀ ਚੀਜ਼ਾਂ ਪਤਾ ਲੱਗੀਆਂ ਕਿ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ, ਉਹ ਵੀ ਆਊਟਸੋਰਸ ਕੀਤੀਆਂ ਜਾਂਦੀਆਂ। ਮਤਲਬ ਸਰਕਾਰ ਕੋਲ ਆਪਣੀਆਂ ਮਸ਼ੀਨਾਂ ਹੀ ਨਹੀਂ ਹੈਗੀਆਂ ਹਸਪਤਾਲਾਂ ਦੇ ਵਿੱਚ, ਕੋਈ MRI, X-ray, CT scans and all। ਤੇ ਜਿਹੜੇ ਡਾਕਟਰਸ ਜਿਹੜੇ ਹੈਗੇ ਨੇ, ਉਹ ਟੈਂਪਰੇਰੀ ਰੱਖੇ ਗਏ ਨੇ, ਮਤਲਬ ਇਧਰੋਂ ਦੀ ਉਧਰ ਭੇਜ ਦਿੰਦੇ ਆ, ਉਧਰੋਂ ਦੀ ਉਧਰ ਭੇਜ ਦਿੰਦੇ ਆ, ਕੰਟਰੈਕਟ ਬੇਸਿਸ ਤੇ ਵੀ। ਨਾਲੇ ਜਿੱਥੇ ਜ਼ਰੂਰਤ ਪੈਂਦੀ ਹੈ, ਸਪੋਜ਼ ਅਸੀਂ PIL ਪਾਈ ਆ, ਜਿਹੜੇ ਹਸਪੀਟਲ ਦੇ ਵਿੱਚ ਆਲਰੇਡੀ ਕਿਤੇ ਹੋਰ ਉਹ ਕੰਮ ਕਰ ਰਹੇ ਨੇ ਡਾਕਟਰਸ, ਉੱਥੋਂ ਟਰਾਂਸਫਰ ਕਰਕੇ ਇੱਧਰ ਭੇਜ ਦਿੰਦੇ, ਮਤਲਬ ਨਵੇਂ ਬੰਦੇ ਰੱਖਦੇ ਨਹੀਂ। ਐਸੇ ਕਰਕੇ ਇਹਨਾਂ ਨੇ ਹੁਣ ਜਿਹੜਾ ਉਹਦੇ ਚ ਜਿਹੜਾ ਦੱਸਿਆ ਮਾਨਯੋਗ ਅਦਾਲਤ ਨੂੰ ਕਿ 1000 ਪੋਸਟਾਂ ਜਿਹੜੀਆਂ ਡਾਕਟਰਸ ਦੀਆਂ ਆਲਰੇਡੀ ਆਪਾਂ ਕੱਢ ਦਿੱਤੀਆਂ ਤੇ ਆਪਾਂ ਜਿਹੜੀਆਂ ਇਹਨਾਂ ਨੂੰ ਰਿਕਰੂਟ ਕਰਾਂਗੇ। ਹੁਣ ਉਸ ਤੋਂ ਬਾਅਦ ਹੋਰ ਨਜ਼ਰ ਕੀ ਆਇਆ ਸਾਨੂੰ ਉਹਦੇ ਵਿੱਚ ਸਾਹਮਣੇ ਕਿ ਇਹਦੇ ਵਿੱਚ 5-6 ਜ਼ਿਲ੍ਹੇ ਹੋਰ ਸਾਨੂੰ ਰਿਪੋਰਟ ਦੇ ਵਿੱਚ ਪਤਾ ਲੱਗਾ। ਜਿਸ ਤਰ੍ਹਾਂ ਕਿ ਮੈਂ ਗੱਲ ਕਰਾਂ ਤੇ ਮੋਗੇ ਦੀ, ਮੋਗੇ ਵਿੱਚ 70 ਪੋਸਟਾਂ ਜਿਹੜੀਆਂ ਡਾਕਟਰ ਦੀਆਂ ਵੇਕੈਂਟਸ ਨੇ। 70 ਪੋਸਟਾਂ। ਸੰਗਰੂਰ, ਮੁਕਤਸਰ, ਜਲੰਧਰ, ਇਹ ਕੱਲ੍ਹ ਪਰਸੋਂ ਦੀ ਖਬਰ ਹੈਗੀ ਆ, 33 33%, 35 35% ਵੈਕੈਂਸੀਆਂ ਉੱਥੇ ਹੈਗੀਆਂ ਨੇ।
ਮਤਲਬ ਇਹ ਹੈ ਕਿ ਪੱਕੇ ਜਿਹੜੇ ਰੈਗੂਲਰ ਜਿਹੜੇ ਡਾਕਟਰ, ਉਹ ਉਹਨਾਂ ਦੀ ਭਰਤੀ ਹੈਗੀ ਨਹੀਂ। ਉਸ ਤੋਂ ਬਾਅਦ ਦੂਜੀ ਗੱਲ ਮੈਂ ਕਰਾਂ ਮਸ਼ੀਨਾਂ ਦੀਆਂ, ਉਹ ਮਾਨਯੋਗ ਅਦਾਲਤ ਨੇ ਬਿਲਕੁਲ ਸਪਸ਼ਟ ਕਿਹਾ ਕਿ ਭਾਵੇਂ ਜੋ ਮਰਜ਼ੀ ਹੋਵੇ, ਜਿੰਨੇ ਮਰਜ਼ੀ ਕਰੋੜ ਲੱਗਣ, ਵਟਐਵਰ, ਤੁਹਾਨੂੰ you have to spend, ਕਿ ਤੁਹਾਨੂੰ ਉਹਨੂੰ ਸਪੈਂਡ ਕਰਨਾ ਪਏਗਾ, ਭਾਵੇਂ ਕਰੋੜ ਲੱਗਣ, ਭਾਵੇਂ ਲੱਖ ਕਰੋੜ ਲੱਗੇ, ਤੁਹਾਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਹਰ ਮਰੀਜ਼ ਨੂੰ ਦੇਣੀਆਂ ਪੈਣਗੀਆਂ। ਤੁਹਾਡੀ ਇੱਕ ਸੋਵਰਨ ਡਿਊਟੀ ਹੈ ਸੰਵਿਧਾਨ ਦੇ ਵਿੱਚ ਰਾਈਟ ਟੂ ਹੈਲਥ, ਕਿਉਂਕਿ ਉਹ ਤੁਸੀਂ ਐਨਸ਼ੋਰ ਕਰਨਾ ਹੀ ਕਰਨਾ। ਉਹ ਤੁਸੀਂ ਐ ਨਹੀਂ ਕਰ ਸਕਦੇ ਕਿ ਹਾਂ ਵੀ ਹੁਣ ਤੁਸੀਂ ਦੇਖੋ, ਭਾਵੇਂ ਕੋਈ ਵੀ ਚੀਜ਼ ਹੈਗੇ ਹੋਵੇ, ਭਾਵੇਂ ਕੋਈ ਵੀ ਮਹਿਕਮਾ ਹੋਵੇ, ਤੁਸੀਂ ਦੇਖੋ ਕਿ ਆਊਟਸੋਰਸ EMPLOYEES ਦਾ ਬੜਾ ਹੈਗਾ, ਉਹ ਜਦ ਟ੍ਰੈਂਡ ਚੱਲਿਆ ਹੋਇਆ ਕਿ ਸਰਕਾਰ ਆਪ ਨਹੀਂ ਰੱਖੇਗੀ, ਆਊਟਸੋਰਸ ਕਰ ਦੇਗੀ, ਗੱਲ ਹੀ ਖਤਮ। ਉਹਦੇ ਨਾਲ ਸਰਕਾਰ ਨੂੰ ਜਿਹੜੀ ਤਨਖਾਹ ਵੀ ਬਚਦੀ ਹੈ, ਬੜਾ ਕੁਝ ਹੁੰਦਾ। ਪਰ 2006 ਤੋਂ ਬਾਅਦ ਇੱਕ ਮਾਨਯੋਗ ਸੁਪਰੀਮ ਕੋਰਟ ਦੀ ਜਜਮੈਂਟ ਆਈ ਸੀਗੀ, ਉਸ ਤੋਂ ਬਾਅਦ ਜਿਹੜੀਆਂ ਇਲੀਗਲ ਅਪਾਇੰਟਮੈਂਟ ਜਿਹੜੀਆਂ ਨੇ ਸਾਰੀਆਂ ਖਤਮ ਕੀਤੀਆਂ ਗਈਆਂ ਸੀ ਕਿ ਤੁਸੀਂ ਇਲੀਗਲ ਕੋਈ ਵੀ ਅਪਾਇੰਟਮੈਂਟ ਜਿਹੜੀ ਹੈ ਨਹੀਂ ਕਰੋਗੇ, ਜੋ ਹੋਏਗੀ ਉਹ ਰੈਗੂਲਰ ਅਪਾਇੰਟਮੈਂਟ ਹੋਏਗੀ, ਕਿਉਂਕਿ ਗਵਰਨਮੈਂਟ ਦੀ ਡਿਊਟੀ ਹੈ ਹਰ ਇੱਕ ਤਰ੍ਹਾਂ ਦਾ EMPLOYEE ਜਿਹੜੇ ਆ ਸੁਵਿਧਾ ਦੇਣੀ, ਹਰ ਇੱਕ ਤਰ੍ਹਾਂ ਦਾ ਰੈਗੂਲਰ EMPLOYEE, ਕਿਉਂਕਿ ਜਿਹਦੀ ਜੌਬ ਪਰਮਾਨੈਂਟ ਹੋਏਗੀ ਤੇ ਹੀ ਤੇ ਉਹ ਬੰਦਿਆਂ ਨੂੰ ਵਧੀਆ ਤਰੀਕੇ ਨਾਲ ਆਪਣੀਆਂ ਇੰਟਰਸਟ ਤੇ ਹੀ ਲਊਗਾ। ਜਿਹਨੂੰ ਪਤਾ ਕਿ ਮੈਂ ਸਾਲ ਤੋਂ ਸਾਲ ਵਾਸਤੇ ਹੈਗਾ, ਉਹ ਕੰਮ ਕੀ ਕਰੇਗਾ? ਉਸ ਤੋਂ ਬਾਅਦ ਜਿਹੜੀ ਮੈਂ ਗੱਲ ਦੇ ਵਿੱਚ ਕੀਤੀ ਕਿ ਜਿਹੜੇ ਨਾਲੇ ਉਹ ਆਨਸਰੇਬਲ ਵੀ ਹੋਏਗਾ, ਉਹਨੂੰ ਡਰ ਵੀ ਹੋਏਗਾ ਕਿ ਮੇਰੀ ਯਾਰ ਪੱਕੀ ਨੌਕਰੀ ਹੈ, ਹਾਂਜੀ, ਤੇ ਇਹਦੇ ਵਿੱਚ ਹੁਣ ਕਈ ਜ਼ਿਲ੍ਹਿਆਂ ਦੇ ਵਿੱਚ, ਹੁਣ ਜਿਸ ਤਰ੍ਹਾਂ ਤੁਸੀਂ ਫਗਵਾੜਾ ਤੇ ਹੁਸ਼ਿਆਰਪੁਰ ਦੀ ਮੈਂ ਗੱਲ ਕਰਾਂ, ਉੱਥੇ ਆਕਸੀਜਨ ਪਲਾਂਟਸ ਨੇ 2.5-2.5 ਸਾਲ ਤੋਂ ਬੰਦ ਨੇ, 2.5-2.5 ਸਾਲ ਤੋਂ ਬੰਦ ਨੇ।
ਨਾਲੇ ਉਹ ਆਨਸਰੇਬਲ ਵੀ ਹੋਏਗਾ। ਮੈਂ ਤੋਂ ਪੁੱਛਿਆ ਜਾਏਗਾ।
ਤੇ ਮਤਲਬ ਇਹ ਉਹਨਾਂ ਦੀ ਕੋਈ ਰੀਨਿਊਅਲ ਨਹੀਂ ਕਰਾਈ ਜਾ ਰਹੀ, ਕੋਈ ਲਾਇਸੈਂਸ ਨਹੀਂ ਉਹਨਾਂ ਦਾ ਰੀਨਿਊ ਕਰਾਈ ਜਾ ਰਿਹਾ ਜਾਂ ਉਹਨਾਂ ਦੀ ਸਰਵਿਸ ਨਹੀਂ ਕਰਵਾਈ ਜਾ ਰਹੀ, ਤੇ ਬਾਹਰੋਂ ਸਿਲੰਡਰ ਜਿਹੜੇ ਨੇ ਲਿੱਤੀ, ਸਰਵਿਸ ਲਿੱਤੀ ਜਾ ਰਹੀ ਹੈ ਆਊਟਸਾਈਡਰ ਕੋਲੋਂ।
ਜਾਂ ਫਿਰ ਬਾਹਰੋਂ ਸਿਲੰਡਰ ਲਿੱਤਾ ਜਾ ਰਿਹਾ ਜਾਂ ਫਿਰ ਇਹੋ ਜਿਹੇ ਕ੍ਰਿਟੀਕਲ ਕੇਸਿਸ ਨੂੰ ਫਿਰ ਪੀਜੀਆਈ ਭੇਜਿਆ ਜਾਂਦਾ, ਜਿਹੜਾ ਕਿ ਬਹੁਤ ਹੀ ਲੰਮਾ ਟਾਈਮ ਲੱਗ ਜਾਂਦਾ ਉਹਨਾਂ ਨੂੰ ਇੱਥੇ ਤੱਕ ਪਹੁੰਚਦੇ ਪਹੁੰਚਦੇ, ਜਿਹੜਾ ਹੋਰ ਵੀ ਜ਼ਿਆਦਾ ਹੈਲਥ ਲਾਈਫ ਨੂੰ ਰਿਸਕ ਹੈਗਾ, ਲਾਈਫ ਰਿਸਕ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ ਜੀ, ਦੇਖੋ ਮੈਂ ਉਹੀ ਤੇ ਗੱਲ ਕਹਿ ਰਿਹਾ ਕਿ ਇੱਕ ਚੀਜ਼ ਹੁੰਦੀ ਹੈ ਇਨ ਹਾਊਸ ਫੈਸਿਲਿਟੀ, ਜਿਹੜੀਆਂ ਹੁਣ ਇਹ ਚੀਜ਼ਾਂ ਇਹ ਵੀ ਹੈਗੀਆਂ ਨੇ ਕਿ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ ਦੇਣ ਵਾਸਤੇ ਤੁਸੀਂ ਕਰ ਰਹੇ ਹੋ ਕਿ ਜੇ ਸਰਕਾਰ ਹੀ ਸਭ ਕੁਝ ਮੁਹੱਈਆ ਕਰਾ ਦੇਗੀ ਸਸਤੇ ਰੇਟਾਂ 'ਚ ਤੇ ਪ੍ਰਾਈਵੇਟ ਹਸਪੀਟਲ ਕਿਵੇਂ ਚੱਲਣਗੇ? ਤੁਸੀਂ ਇਹਦੇ 'ਚ ਇਹ ਦੇਖੋ ਕਿ ਸਿਮਿਲਰ ਕਨਸੈਪਟ ਚੱਲਦਾ ਕਿ ਤੁਸੀਂ ਆਪਣੀ ਡਿਊਟੀ ਤੋਂ ਭੱਜ ਨਹੀਂ ਸਕਦੇ, ਕਿਉਂਕਿ right to life, right to liberty, right to health, right to nutrition, ਸਾਰਾ ਕੁਝ ਜਿਹੜਾ ਇੱਕੋ ਚੀਜ਼ ਹੈ, right to education very important. ਤੇ ਸਾਰੀ ਚੀਜ਼ਾਂ ਨੂੰ ਤੁਹਾਨੂੰ ਮੱਦੇਨਜ਼ਰ ਰੱਖ ਕੇ ਸੰਵਿਧਾਨ ਜਿਹੜਾ ਸਾਨੂੰ ਇਹ ਰਾਈਟ ਦਿੰਦਾ ਬੰਦਿਆਂ ਨੂੰ ਕਿ ਤੁਹਾਨੂੰ ਜਿਹੜੀ ਸਰਕਾਰ ਨੂੰ ਮੁਹੱਈਆ ਕਰਾਉਣਾ ਪਏਗਾ, ਤੇ ਜਿਹਨੂੰ ਐਨਫੋਰਸ ਕਰਵਾਉਣ ਵਾਸਤੇ ਆਪਾਂ ਜਿਹੜੀਆਂ ਪੀਆਈਐਲਸ ਪਾ ਸਕਦੇ ਹਾਂ। ਤੇ ਆਪਾਂ ਉਹਦੇ ਵਿੱਚ ਤਦੇ ਹੀ ਪੀਆਈਐਲ ਇਨੀਸ਼ੀਏਟ ਕੀਤੀ ਹੈ ਕਿ ਹੁਣ ਮਾਨਯੋਗ ਅਦਾਲਤ ਨੇ ਉਹਦੇ ਵਿੱਚ ਕੀ ਕੀਤਾ ਕਿ ਇੱਕ ਜਿਹੜੀ ਹੈ ਸਾਰੀਆਂ ਹੀ ਤਿੰਨੋਂ ਸਟੇਟਾਂ ਨੂੰ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਯੂਟੀ, ਤਿੰਨਾਂ ਨੂੰ ਜਿਹੜੀ ਹੈ ਡਾਇਰੈਕਸ਼ਨ ਜਿਹੜੀ ਹੈ ਦਿੱਤੀ ਗਈ ਸੀਗੀ ਉਹਦੇ ਵਿੱਚ ਕਿ ਤੁਸੀਂ ਜਿਹੜਾ ਹੈਗਾ ਆਪਣਾ ਸਾਰਾ ਡਾਟਾ ਜਿਹੜਾ ਸਾਡੇ ਅੱਗੇ ਪੇਸ਼ ਕੀਤਾ ਜਾਵੇ, ਕਿੰਨੇ ਡਾਕਟਰਸ ਦੀ ਵੈਕੈਂਸੀ ਹੈ, ਕਿੱਥੇ ਕਿੱਥੇ ਕਿਹੜੀ ਮਸ਼ੀਨ ਨਹੀਂ ਹੈਗੀ, ਕਿੱਥੇ ਕਿੱਥੇ ਕਿਹੜੀ ਫੈਸਿਲਿਟੀ ਨਹੀਂ ਹੈਗੀ। ਹੁਣ ਉਹ ਜਿਹੜੀਆਂ ਨੈਕਸਟ ਡੇਟ ਦੇ ਉੱਤੇ ਜਿਹੜੀਆਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਾਨਯੋਗ ਅਦਾਲਤ ਦੇ ਅੱਗੇ ਰੱਖਣ। 19 ਅਗਸਤ ਤੱਕ ਹੀ ਹੈ ਜੀ ਅਗਲੇ
ਵੀ ਹੈਗੀ ਹੈ।
ਬੈਗਿੰਗ ਵਾਲਾ ਤੇ ਡਿਸਪੋਜ਼ ਆਫ ਹੋ ਗਿਆ ਜੀ, ਉਹ ਤੇ 3 ਜੁਲਾਈ ਨੂੰ ਡਿਸਪੋਜ਼ ਆਫ ਹੋ ਗਿਆ। ਉਹ ਜਦੋਂ ਉਹਨਾਂ ਨੇ 1 ਜੁਲਾਈ ਨੂੰ ਆਰਡਰ ਹੀ ਪਾਸ ਕਰ ਦਿੱਤਾ ਤਾਂ।
ਇਹਦੇ ਚ 3 ਹੈਗੀ।
ਇਹਦੇ ਵਿੱਚ 19 ਅਗਸਤ, 19 ਅਗਸਤ ਹੈਗੀ ਹੈ ਜੀ।
ਦੁਬਾਰਾ ਮੈਨੂੰ ਲੱਗਦਾ ਇਸ ਮਸਲੇ ਤੇ ਤੁਹਾਡੇ ਕੋਲ ਆਵਾਂਗੇ ਜਦ ਤੁਸੀਂ ਨਵੀਂ ਤਾਜ਼ਾ ਤਰੀਨ ਜਾਣਕਾਰੀ ਇਸ 'ਚ ਲੈ ਕੇ ਆਓਗੇ ਜਾਂ ਅਦਾਲਤ ਦੇ ਵਿੱਚ ਕੀ ਇਹਦੇ ਅੱਗੇ ਆਂਦਾ ਉਹ ਦੇਖਦੇ ਹਾਂ। ਜਿੱਥੋਂ ਤੱਕ ਕੰਵਰ ਪਾਹੁਲ ਸਿੰਘ ਜੀ ਨੇ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੇ ਤਾਂ ਇਹਨਾਂ ਦਾ ਜਿਹੜਾ ਗੱਲ ਸੀਗੀ ਉਹ ਇਹੀ ਹੈ ਕਿ ਜਨਹਿਤ ਯਾਚਿਕਾਵਾਂ ਜਿਹੜੀਆਂ ਨੇ, ਪਬਲਿਕ ਇੰਟਰਸਟ ਲਿਟੀਗੇਸ਼ਨਸ ਪਾਈਆਂ ਨੇ ਉਹਨਾਂ ਨੇ। ਇੱਕ ਤਾਂ DNA ਜਿਹੜਾ ਭਿਖਾਰੀਆਂ ਵਾਲੀ ਇੱਕ ਮੁਹਿੰਮ ਚੱਲੀ ਹੋਈ ਹੈ, ਕਾਫੀ ਇੰਪੋਰਟੈਂਟ ਹੈਗਾ। ਦੂਜਾ ਡਾਕਟਰਸ ਜਿਹੜੇ ਨੇ ਉਹਨਾਂ ਦੀ ਕਮੀ ਤੇ ਬਿਲਡਿੰਗਸ ਦਾ ਜ਼ਰਜ਼ਰ ਹਾਲਤ ਜਿਹੜੀ ਹੈਗੀ ਹੈ ਔਰ ਉੱਥੇ ਮਸ਼ੀਨਾਂ ਦੀ ਜਿਹੜੀ ਉਹਦੀ ਕਮੀ, ਜਦ ਕਿ ਡੈਫੀਨਿਟਲੀ ਸਰਕਾਰ ਵੱਲੋਂ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ 1000 ਬੰਦਾ ਅਸੀਂ ਵੈਕੈਂਸੀਜ਼ ਨਵੀਆਂ ਕੱਢੀਆਂ ਨੇ, 1000 ਵੈਕੈਂਸੀਜ਼ ਹੋਰ ਕੱਢੀਆਂ ਨੇ ਡਾਕਟਰਾਂ ਵਾਸਤੇ ਔਰ ਜਲਦੀ ਉਹ ਭਰਨ ਜਾ ਰਹੇ। ਪਰ ਉਸ ਦੇ ਬਾਵਜੂਦ ਜਿੱਥੋਂ ਤੱਕ ਦੇਖਿਆ ਜਾਏ ਤਾਂ ਬੈਗਿੰਗ ਬਹੁਤ ਵੱਡਾ ਇੱਕ ਅਪਰਾਧ ਹੈਗਾ, ਹੀਨੀਅਸ ਤਾਂ ਹੋ ਜਾਂਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਚੁੱਕਿਆ ਜਾ ਰਿਹਾ ਔਰ ਵੱਡੀ ਇੱਕ ਨੰਬਰ ਦਿੱਤਾ ਹੈ, ਜਿਸ ਤਰੀਕੇ ਨਾਲ ਵਕੀਲ ਸਾਹਿਬ ਨੇ ਕਿਹਾ ਕਿ ਘੱਟੋ ਘੱਟ 70,000 ਦੇ ਕਰੀਬ ਜਿਹੜਾ ਉਹ ਬਹੁਤ ਵੱਡਾ ਨੰਬਰ ਹੈ ਕਿ ਚੱਕੇ ਜਾ ਰਹੇ ਹੈ ਬੱਚੇ ਜਿਹੜੇ ਸਾਲ ਭਰ ਦੇ, ਬਹੁਤ ਵੱਡੀ ਗੱਲ ਹੈਗੀ ਹੈ। 2 ਤੋਂ 5,000 ਦੇ ਵਿੱਚ ਵਿੱਚ ਪ੍ਰਤੀ ਦਿਨ ਬੱਚਾ ਜਿਹੜਾ ਉਹ ਗਾਇਬ ਹੋ ਰਿਹਾ ਜਾਂ ਉਹਨਾਂ ਨੂੰ ਅਪਹਰਨ ਕਰ ਲਿੱਤਾ ਜਾਂਦਾ, ਉਹਨਾਂ ਨੂੰ ਕਿਡਨੈਪ ਕਰ ਲਿੱਤਾ ਜਾਂਦਾ। ਦੂਸਰੇ ਪਾਸੇ ਸਿਹਤ ਸੇਵਾਵਾਂ ਜਿਹੜੀ ਕਿ ਬਹੁਤ ਹੀ ਜ਼ਰੂਰੀ ਚੀਜ਼ ਹੈਗੀ ਹੈ, ਮੁੱਢਲੀਆਂ ਜਿਹੜੀਆਂ ਮੂਲਭੂਤ ਜਿਹਨੂੰ ਆਪਾਂ ਸੇਵਾਵਾਂ ਕਹਿੰਦੇ ਆ, ਸਰਕਾਰ ਵੱਲੋਂ ਜਿਹੜੀ ਪ੍ਰੋਵਾਈਡ ਕੀਤੀਆਂ ਜਾਣੀਆਂ ਚਾਹੀਦੀਆਂ, ਉਹ ਸਿਹਤ ਦੀਆਂ ਹੈ, ਹੈਲਥ ਸਰਵਿਸਿਜ਼ ਐਂਡ ਐਜੂਕੇਸ਼ਨ, ਸਿੱਖਿਆ। ਇਹ ਦੋ ਚੀਜ਼ਾਂ ਜੇ ਸਰਕਾਰ ਪ੍ਰੋਪਰਲੀ ਠੀਕ ਢੰਗ ਨਾਲ ਦੇ ਦੇ ਤਾਂ ਮੇਰੇ ਖਿਆਲ ਹੋਰ ਕਿਸੇ ਜ਼ਿਆਦਾ ਲੰਬੀ ਚੌੜੀ ਸਰਕਾਰ ਨੂੰ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਪੈਰਾਂ ਤੇ ਹੋ ਜਾਣਗੇ, ਇੰਨੇ ਕੁ ਖੁਦ ਆਪਣੇ ਆਪ ਦੇ ਵਿੱਚ ਕੌਨਫੀਡੈਂਟ ਹੋ ਜਾਣਗੇ ਕਿ ਉਹ ਆਪਣੇ ਆਪ ਲਈ ਬਾਕੀ ਸਾਰਾ ਕੁਝ ਖੁਦ ਕਰ ਸਕਦੇ ਆ। ਇਹਨਾਂ ਦੋ ਦੀ ਦੋ ਜਿਹੜੀਆਂ ਚੀਜ਼ਾਂ ਨੇ ਇਹ ਅਦਾਲਤ ਵਿੱਚ ਨੇ, ਇੱਕ ਡਿਸਪੋਜ਼ ਆਫ ਹੋ ਚੁੱਕੀ ਹੈ, ਦੂਸਰੀ ਮਤਲਬ ਕਿ ਅਦਾਲਤ ਵਿੱਚ ਆਈਆਂ ਔਰ ਇਹਨਾਂ ਦੀ ਸੁਣਵਾਈ ਤਾਂ ਹੋਈ। ਪਰ ਸਰਕਾਰਾਂ ਜਾਂ ਫਿਰ ਇੰਸਟੀਟਿਊਸ਼ਨਸ ਜਾਂ ਫਿਰ ਸਮਾਜ ਖੁਦ ਐਦਾਂ ਦੀ ਜਿਹੜੀ ਹੈ ਚੀਜ਼ਾਂ ਤੇ ਕਿਉਂ ਨਜ਼ਰ ਨਹੀਂ ਕਰਦਾ, ਕਿਉਂ ਇਹ ਜਿਹੀਆਂ ਚੀਜ਼ਾਂ ਨੂੰ ਬਾਰ-ਬਾਰ ਅਦਾਲਤਾਂ ਦੇ ਵਿੱਚ ਆਉਣਾ ਪੈਂਦਾ ਹੈ? ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।